ਕੀ ਲੱਗਦਾ ਜਨਾਬ, ਕੋਈ ਇੱਕਦਮ ਤੇਲ ਖਤਮ ਹੋ ਜਾਏਗਾ?
पता नहीं, अभी देख ही रहे, लाइन पे तो लगे हैं।
ये स्ट्राइक जो हुई है, शुरू हुई है, पेट्रोल पंप पे तेल तो पड़ा हुआ है पेट्रोल, फिर लोगों में इतनी की इंसिक्योरेंस क्यों आ गई है?
तेल तो पड़ा होना, दे नहीं रहे होने।
ब्लैक भी कर सकते पंप वाले?
हो भी सकता है, आगे जब ऑर्डर आएंगे कर देंगे वो।
कितना टाइम लग जाएगा अंदाजा?
टाइम का तो कोई पता नहीं जी, अभी तो कोई वो नहीं है।
2 घंटे लग जाएंगे।
हाँ जी।
ਜੀ, ਪੈ ਗਿਆ ਜੀ ਤੇਲ?
ਭਾਜੀ, ਪਿਆ ਹੀ ਨਹੀਂ, 3 ਘੰਟੇ ਹੋ ਗਏ ਖੜਿਆਂ ਨੂੰ।
ਅੱਛਾ, ਕੀ ਕਹਿ ਰਹੇ ਆ?
ਹੈ ਹੀ ਨਹੀਂ, ਕਹਿੰਦੇ ਖਤਮ ਹੋ ਗਿਆ ਤੇਲ। ਮੈਂ ਕਿਹਾ
ਬਲੈਕ ਕਰ ਰਹੇ ਪੰਪ ਵਾਲੇ ਕੁਛ, ਕੀ ਲੱਗਦਾ ਹੈ?
ਪੈਟਰੋਲ ਤਾਂ ਹੈਗਾ ਜੀ ਇਹਨਾਂ ਕੋਲ, ਪਰ ਇਹ ਦੇ ਨਹੀਂ ਰਹੇ।
ਬਲੈਕ ਕਰਨਗੇ?
ਕਰਨਗੇ, ਪੱਕਾ ਕਰਨਗੇ।
1 ਵਜੇ ਤੇਲ ਲੈਣ ਲੱਗੇ, ਜਿਸ ਟਾਈਮ ਆਇਆ ਇੱਕਦਮ ਪੂਰਾ petrol pump ਹੀ ਖਾਲੀ ਹੋ ਗਿਆ ਪੂਰਾ ਪੂਰੇ। ਐਟ ਪ੍ਰੈਜ਼ੈਂਟ ਇੱਕ ਡਰਮ ਖਾਲੀ ਹੋ ਸਕਦਾ, ਦੂਸਰਾ ਹੋ ਸਕਦਾ, ਇੱਕਦਮ ਹੀ ਸਾਰੇ ਹੋ ਗਏ, ਇੱਕਦਮ ਨਹੀਂ ਖਾਲੀ ਹੋ ਸਕਦੇ। ਇਹ ਸਾਰੀ ਮਿਲੀ ਭਗਤ ਇਹਨਾਂ ਦੀ ਲੱਗਦੀ ਆ।
ਕਿਉਂ ਕਰ ਰਹੇ ਆ?
ਹਰਾਸਮੈਂਟ, ਬਲੈਕ ਕਰਨਾ ਲੱਗਦਾ ਮੈਨੂੰ, ਲੱਗਦਾ ਮੈਨੂੰ ਬਲੈਕ ਕਰਨਗੇ 101%। ਦੇਖੋ, ਹੁਣ ਮੈਂ ਸੀਨੀਅਰ ਸਿਟੀਜ਼ਨ ਆ, ਮੇਰੀ ਇਸ 'ਚ ਵੀ ਪੈਟਰੋਲ ਖਤਮ ਹੋ ਗਿਆ। ਜਾਂ ਤਾਂ ਮੈਨੂੰ ਘਰ ਪਹੁੰਚਾਉਣ ਜਾਂ ਮੈਨੂੰ ਇਸ ਤੇਲ ਪਾਉਣ, ਜਦ ਕਿ ਤੇਲ ਹੈਗਾ। ਦੇਖੋ, ਆਹ ਦੇਖੋ, ਇੱਥੇ ਮਾਰੋ, ਦੇਖੋ, ਅਗਰ ਹੁੰਦਾ ਐਰਰ ਆ ਜਾਂਦਾ, ਸਭ ਕੁਝ ਹੋ ਜਾਂਦਾ।
ਖਾਲੀ ਵੀ ਲਿਖਿਆ ਆਂਦਾ ਉਸ।
ਸਭ ਕੁਝ ਲਿਖਿਆ ਜਾਂਦਾ। ਇਹਨੂੰ ਕਲੋਜ਼ ਹੀ ਕਰ ਦਿਓ। ਅਸੀਂ ਤਾਂ ਕਹਿੰਦੇ ਕਲੋਜ਼ ਕਰ ਦਿਓ, ਕਲੋਜ਼ ਵੀ ਨਹੀਂ ਕਹਿੰਦੇ ਕਰਨਾ ਬਾਏ।
ਤੁਹਾਨੂੰ ਡਿਟੇਲ ਪਤਾ ਕਾਨੂੰਨ ਦੀ?
ਹਾਂਜੀ, ਉਹ ਪਤਾ ਹੀ ਹੈ ਜੀ। ਹਾਂਜੀ, ਵੀ ਕੋਈ ਐਕਸੀਡੈਂਟ ਹੋ ਜਾਂਦਾ ਜੀ, ਜਦੋਂ ਦੁਰਘਟਨਾ ਹੋ ਜਾਂਦੀ ਹੈ ਵੀ ਸਜ਼ਾ ਹੁੰਦੀ ਹੈ, 10 ਸਾਲ ਦੀ ਸਜ਼ਾ ਤੇ ਜੁਰਮਾਨਾ ਵੀ ਰੱਖਿਆ ਹੋਇਆ ਉਹਦਾ 7 ਲੱਖ ਰੁਪਏ ਜੀ। ਕੋਈ ਧੱਕਾ ਸਹੀ ਦਾ ਕਰਦਾ ਨਹੀਂ ਕੋਈ ਐਕਸੀਡੈਂਟ ਜਾਂ ਕੋਈ ਉਹ ਹੁੰਦਾ ਜੀ, ਹਨਾ ਜੀ। ਅਚਾਨਕ ਕਈ ਵਾਰੀ ਹੋ ਜਾਂਦਾ ਐਕਸੀਡੈਂਟ ਜਾਂ ਕੁਛ ਵੀ ਹੁੰਦਾ, ਉਹ ਗਲਤ ਹੈ ਜਿਹੜਾ ਸਿਸਟਮ ਬਣਾਇਆ ਹੋਇਆ ਜੀ।
ਭਾਜੀ, ਕੀ ਤੇਲ ਪਾਉਣ ਆਏ ਹੋ?
ਹਾਂਜੀ।
ਕੀ ਲੱਗ ਰਿਹਾ, ਤੇਲ ਤਾਂ ਆਮ ਮਿਲਦਾ ਪਿਆ ਰੂਟੀਨ 'ਚ, ਖਤਰਾ ਕਿਉਂ ਲੱਗਦਾ? ਨਹੀਂ ਮਿਲ ਰਿਹਾ?
नहीं।
ਕਿਹੜੇ ਕਿਹੜੇ ਪੰਪ ਤੇ ਜਾ ਕੇ ਆਏ?
सेक्टर 9, 8, 7, उधर बिल्कुल जाम लगा पड़ा, तेल मिल नहीं रहा।
भाई साहब, कितनी देर से लाइन में लगे?
एक घंटा से तेल बंद है। ये कह रहे तेल खत्म हो गया, पता नहीं हुआ है कि नहीं हुआ है, वो तो भगवान जाने।
ड्राइवरों की डिमांड है स्ट्राइक, वो जेन्युइन लगती है?
देखो, यदि हम सेफ्टी रीजन से देखें तो सही है, सरकार इसमें सही है, गलत नहीं।
ਸੁਪਰਵਾਈਜ਼ਰ ਸਾਹਿਬ ਵੀ ਪੰਪ ਤੇ ਆ ਗਏ ਨੇ, ਵਾਕਈ ਤੇਲ ਖਤਮ ਹੋ ਗਿਆ?
हाँ जी सर, आज मैंने हमारा कल ही डीजल तो कल ही खत्म हो गया था।
अच्छा।
पेट्रोल सुबह हो गया, स्पीड इस टाइम हो गया हमारा।
आज मतलब आज की बात करें कि या संडे से स्ट्राइक शुरू हुई है, ये 3 दिन से कितना लग चुका है अभी?
हमारे पास जितना स्टॉक था सारा खत्म हो गया, स्टॉक कमी था हमारे पास।
ਤੁਸੀਂ ਤਾਂ ਭਾਜੀ ਟੈਕਸੀ ਵਾਲੇ ਹੋ, ਕਿੰਨੀ ਕੁ ਦਿੱਕਤ ਆ ਰਹੀ ਹੈ ਜੀ ਤੇਲ ਦੀ?
ਬਹੁਤ ਜ਼ਿਆਦਾ ਦਿੱਕਤ ਹੈ ਜੀ, ਸਾਨੂੰ ਤਾਂ 3 ਘੰਟੇ ਹੋ ਗਏ ਜੀ ਖੜੇ ਨੂੰ।
ਅੱਛਾ।
3 ਘੰਟੇ ਹੋ ਗਏ, ਕਦੇ ਕਿਸੇ ਪੰਪ ਤੇ ਜਾ ਰਹੇ ਹਾਂ, ਕਦੇ ਕਿਸੇ ਪੰਪ ਤੇ ਜਾ ਰਹੇ ਹਾਂ ਜੀ।
ਅੱਛਾ, ਕਹਿ ਕੀ ਰਹੇ ਪੰਪਾਂ ਵਾਲੇ?
ਪੰਪਾਂ ਵਾਲੇ ਕੁਛ ਨਹੀਂ ਜੀ, ਕਿਤੇ ਇਹੀ ਕਹਿ ਰਹੇ ਨੇ ਵੀ ਪਿੱਛੋਂ ਸਪਲਾਈ ਨਹੀਂ ਹੈਗੀ ਜੀ।
ਮੰਨਦੇ ਹੋ ਤੁਸੀਂ ਇੰਨੀ ਛੇਤੀ ਖਤਮ ਹੋ ਗਿਆ?
ਨਹੀਂ ਜੀ, ਨਹੀਂ, ਨਹੀਂ ਮੰਨਦੇ।
ਵਜ੍ਹਾ ਪਤਾ ਤੁਹਾਨੂੰ ਜਿਹੜੀ ਹੜਤਾਲ ਕੀਤੀ ਹੈ ਡਰਾਈਵਰਾਂ ਨੇ?
ਹਾਂਜੀ।
ਉਹ ਠੀਕ ਹੈ ਵਜ੍ਹਾ?
ਉਹ ਨਹੀਂ, ਠੀਕ ਨਹੀਂ ਹੈਗੀ ਜੀ। ਉਹ ਇਕੱਲਾ ਟਰੱਕਾਂ ਵਾਸਤੇ ਥੋੜ੍ਹੀ, ਉਹ ਟੈਕਸੀ ਵਾਲੇ ਵੀ ਆ, ਸਾਰੇ ਹੀ ਡਰਾਈਵਰ ਨੇ। ਕੋਈ ਪ੍ਰਾਈਵੇਟ ਬੰਦਾ ਵੀ ਕੱਲ੍ਹ ਨੂੰ ਜੇ ਕਿਸੇ ਨਾਲ ਐਕਸੀਡੈਂਟ ਹੋ ਜਾਂਦਾ ਤੇ ਮੌਕੇ ਤੇ ਮੌਬ ਲੀਚਿੰਗ ਕਵਾਂਗੇ ਨਾ ਉਹਨੂੰ, ਤਾਂ ਮਾਰ ਕੁੱਟ ਕਰਨਗੇ ਜੀ। ਹਾਂਜੀ, ਤੇ ਜੇ ਉਹ ਛੱਡ ਕੇ ਨਹੀਂ ਜਾਂਦੇ, ਗੱਡੀ ਛੱਡ ਕੇ ਜਾਂਦੇ ਆ ਤਾਂ ਗੱਡੀ ਨੂੰ ਅੱਗ ਲਾ ਦਿੱਤੀ ਜਾਂਦੀ ਹੈ। ਜੇ ਗਲਤੀ ਕਿਸੇ ਦੀ ਵੀ ਹੈ, ਚਾਹੇ ਕੋਈ ਵੀ ਆਪਣੀ ਮਰਜ਼ੀ ਨਾਲ ਐਕਸੀਡੈਂਟ ਨਹੀਂ ਕਰਦਾ।
ਦਿੱਕਤ ਆ ਰਹੀ ਪੈਟਰੋਲ?
ਮੋਦੀ ਸਰਕਾਰ ਕਰਕੇ ਆ ਰਹੀ ਜੀ ਇਹ ਦਿੱਕਤ।
ਅੱਛਾ, ਡਰਾਈਵਰਾਂ ਨੇ ਜਿਸ ਕਰਕੇ ਸਟ੍ਰਾਈਕ ਕੀਤੀ ਹੈ, ਮੰਗ ਜਾਇਜ਼ ਲੱਗਦੀ ਹੈ?
ਸਰ, ਮੇਰੀ ਗੱਲ ਸੁਣੋ, ਜੇ ਡਰਾਈਵਰ ਕੋਲ 7 ਲੱਖ ਰੁਪਇਆ ਹੋਵੇ, ਕੀ ਮੰਗ ਰੱਖੀ ਹੈ? ਜੇ ਗੱਡੀ ਥੱਲੇ ਆ ਕੇ ਕੋਈ ਬੰਦਾ ਮਰਦਾ ਤਾਂ 7 ਲੱਖ ਡਰਾਈਵਰ ਦੇਗਾ।
ਸਜ਼ਾ ਹੋਊਗੀ ਨਾਲੇ।
ਸਜ਼ਾ 10, ਜੇ ਜਾਂ 7 ਲੱਖ ਦੇ ਦੋ ਜਾਂ 10 ਦਾ ਆਪਣਾ 10 ਸਾਲ ਦੀ ਸਜ਼ਾ ਕੱਟੋ। ਜੇ ਡਰਾਈਵਰ ਬੰਦੇ ਕੋਲ 7 ਲੱਖ ਹੋ ਗਏ, ਉਹ ਆਪਣੀ ਵਿਆਜ ਖਾਊਗਾ।
ਠੀਕ ਹੈ,
20,000 ਤਨਖਾਹ ਹੁੰਦੀ ਡਰਾਈਵਰ ਬੰਦੇ ਦੀ, 7 ਲੱਖ ਦੀ ਵਿਆਜ ਆਊ ਮਹੀਨੇ ਦੀ। ਜੇ ਉਹਦੇ ਕੋਲ 7 ਲੱਖ ਹੋਵੇ ਡਰਾਈਵਰ ਕੋਲ, ਅਗਲਾ ਡਰਾਈਵਰੀ ਕਿਉਂ ਕਰੇ?
ਕਮਾ ਸਕਦਾ।
ਅਗਲਾ ਆਪਣਾ ਕੰਮ ਖੋਲ ਲੇ ਕੋਈ ਹੋਰ।
ਸੋ ਹਾਲਾਤ ਤੁਹਾਨੂੰ ਚੰਡੀਗੜ੍ਹ ਦੇ ਦਿਖਾ ਰਹੇ ਹਾਂ। ਸੈਕਟਰ 21 ਦੇ ਪੈਟਰੋਲ ਪੰਪ ਤੇ ਜਿਹੜਾ ਅਸੀਂ ਖੜੇ ਹੈਗੇ ਆ, ਹਾਲਾਤ ਅਜਿਹੇ ਕਿਉਂ ਬਣ ਗਏ ਨੇ? ਲੰਮੀਆਂ ਕਤਾਰਾਂ ਨਜ਼ਰ ਆ ਰਹੀਆਂ ਨੇ ਪੈਟਰੋਲ ਪੰਪ ਤੇ। ਵਜ੍ਹਾ ਇਹੀ ਹੈ ਕਿ ਲੋਕ ਤੇਲ ਭਰਾਉਣ ਲਈ ਆਪਣਾ ਸਵੇਰ ਤੋਂ ਕਤਾਰਾਂ ਵਿੱਚ, ਲਾਈਨਾਂ ਵਿੱਚ ਲੱਗੇ ਹੋਏ ਸੀ। ਪੰਪ ਦੇ ਹਾਲਾਤ ਕੀ ਨੇ, ਤੁਹਾਨੂੰ ਇਹ ਦਿਖਾ ਰਹੇ ਹਾਂ। ਇਸ ਤਰ੍ਹਾਂ ਸੜਕ ਦੇ ਬਾਹਰ ਲੰਬੇ ਲੰਬੇ ਜਾਮ ਨੇ ਔਰ ਇਹ ਕਿਸੇ ਵੀ ਪੈਟਰੋਲ ਪੰਪ ਤੇ ਤੁਸੀਂ ਜੇ ਅੱਜ ਚੱਲ ਜਾਓ ਤਾਂ ਅਜਿਹੇ ਹਾਲਾਤ ਨਜ਼ਰ ਆ ਰਹੇ ਨੇ ਲੋਕਾਂ ਨੂੰ। ਕਈਆਂ ਨੂੰ ਕੋਈ ਸਵੇਰ ਦਾ ਆਇਆ, ਦੁਪਹਿਰ ਹੋ ਗਈ, ਸੋ ਲੰਬੇ ਹਾਲਾਤ ਨੇ। ਕੀ ਲੱਗਦਾ ਜਨਾਬ, ਕੋਈ ਇੱਕਦਮ ਤੇਲ ਖਤਮ ਹੋ ਜਾਏਗਾ?
पता नहीं, अभी देख ही रहे, लाइन पे तो लगे हैं।
नहीं तो ये स्ट्राइक जो हुई है, शुरू हुई है, पेट्रोल पंप पे तेल तो पड़ा हुआ है पेट्रोल, फिर लोगों में इतनी इनसिक्योरेंस क्यों आ गई है?
तेल तो पड़ा होना, दे नहीं रहे होने।
अच्छा, की लगता ब्लैक भी कर सकते पंप वाले?
हाँ जी, हो भी सकता है, आगे जब ऑर्डर आएंगे कर लेंगे वो भी।
कितनी देर से खड़े हो आप यहाँ?
अभी तो 15-20 मिनट हुए मेरे को। हाँ जी, टाइम का तो कोई पता नहीं जी, अभी तो कोई वो नहीं है।
अच्छा, कितना टाइम लग जाएगा अंदाजा? घंटा लगे, 2 घंटे लग जाएंगे।
हाँ जी,
ठीक है, अब टैंकी फुल करा के जाना है?
और टैंकी तो फुल करानी ही पड़ेगी अगर आए हैं तो, देंगे तो।
ਠੀਕ ਹੈ, ਬਿਲਕੁਲ ਠੀਕ ਹੈ। ਸੋ ਇਹੀ ਕਹਿ ਰਹੇ ਹੈ ਕਿ ਪੈਟਰੋਲ ਵੀ ਇੱਕਦਮ ਕਦੇ ਮੁੱਕਦਾ ਨਹੀਂ ਹੁੰਦਾ, ਪਰ ਹਾਲਾਤ ਐਦਾਂ ਦੇ ਹੁਣ ਨਜ਼ਰ ਆ ਰਹੇ ਨੇ ਪੰਪਸ ਦੇ ਉੱਪਰ ਕਿ ਬਕਾਇਦਾ ਸਟਾਫ ਜਿਹੜਾ ਹੈਗਾ ਬੈਰੀਗੇਡਸ ਦੇ ਲਈ ਖੜਾ ਦਿੱਤਾ ਗਿਆ ਹੈਗਾ। ਸੋ ਲੋਕ ਕੰਮ ਛੱਡ ਕੇ ਹੋਰ ਕੁਝ ਨਹੀਂ ਕਰ ਰਹੇ। ਹਾਂਜੀ, ਪੈ ਗਿਆ ਜੀ ਤੇਲ?
ਭਾਜੀ ਪਿਆ ਹੀ ਨਹੀਂ, 3 ਘੰਟੇ ਹੋ ਗਏ ਖੜਿਆਂ ਨੂੰ, ਹੈ ਹੀ ਨਹੀਂ, ਕਹਿੰਦੇ ਖਤਮ ਹੋ ਗਿਆ ਤੇਲ।
ਅੱਛਾ, ਕੀ ਕਹਿ ਰਹੇ ਆ?
ਮੈਂ ਕਿਹਾ
ਕੀ ਬਲੈਕ ਕਰ ਰਹੇ ਪੰਪ ਵਾਲੇ ਕੁਝ, ਕੀ ਲੱਗਦਾ ਹੈ?
ਪੈਟਰੋਲ ਤਾਂ ਹੈਗਾ ਜੀ ਇਹਨਾਂ ਕੋਲ, ਪਰ ਇਹ ਦੇ ਨਹੀਂ ਰਹੇ।
ਹਾਂ, ਬਲੈਕ ਕਰਨਗੇ?
ਕਰਨਗੇ, ਪੱਕਾ ਕਰਨਗੇ।
ਅੱਛਾ।
ਲੱਗਦਾ ਤਾਂ ਹੈ ਜੀ ਕਰੂਗੇ। ਮੈਂ ਤਾਂ ਇਹ ਵੀ ਕਹਤਾ ਡਿਨਰ ਇੱਥੇ ਹੀ ਮੰਗਾ ਦਿਓ ਜੀ।
ਅੱਛਾ,
ਘਰ ਵੀ ਕਿੱਦਾਂ ਪਹੁੰਚਾਂਗੇ ਆਪਾਂ ਬਿਨਾਂ ਤੇਲ ਤੋਂ?
3 ਘੰਟੇ ਬਾਅਦ ਖਾਲੀ ਅੱਜ ਆ ਰਹੇ ਹੋ?
ਆ ਖਾਲੀ ਜਾ ਰਹੇ ਜੀ, ਬਿਲਕੁਲ ਜਾ ਰਹੇ।
ਕੰਮ ਤੋਂ ਅਲੱਗ ਤੁਸੀਂ ਦਿਹਾੜੀ ਭੰਨੀ ਹੈ।
ਕੰਮ ਤੋਂ ਦਿਹਾੜੀ ਅਲੱਗ ਭੰਨੀ। ਬਾਊ ਨੇ ਹੁਣ ਦੇਖਣਾ ਕਿੰਨਾ ਟਾਈਮ ਹੋ ਗਿਆ, 4 ਵੱਜ ਗਏ।
ਉਹਨੇ ਕਹਿਣਾ ਅੱਧੀ ਤਨਖਾਹ ਕੱਟਦਾ।
ਅੱਧੀ ਤਨਖਾਹ ਕੱਟ ਦੇਣੀ, ਦਿਹਾੜੀ ਕੱਟ ਬੱਕੀ ਕੱਟ ਰਿਹਾ ਨਹੀਂ ਜੀ।
ਅੱਛਾ, ਨਹੀਂ ਇਹ ਪੰਪਾਂ ਤੇ ਤੇਲ ਇੱਕਦਮ ਇਦਾਂ ਖਤਮ ਤਾਂ ਨਹੀਂ ਹੁੰਦਾ?
ਨਹੀਂ ਭਾਜੀ, ਹੋ ਹੀ ਨਹੀਂ ਸਕਦਾ, ਇਹ ਗਰੰਟੀ ਹੈ।
ਕੋਈ ਇਹ ਤਾਂ ਹੈ ਨਹੀਂ ਕਿ ਇੱਕ ਅੱਧਾ ਟਰੱਕ ਮੰਗਾਉਂਦੇ ਆ ਇਹ?
ਨਾ ਜੀ ਨਾ, ਇਹ ਸਭ ਤੋਂ ਵੱਡਾ ਪੰਪ ਹੈ ਜੀ ਪੂਰੇ ਚੰਡੀਗੜ੍ਹ ਸ਼ਹਿਰ ਦਾ ਪੰਪ।
ਵਿਸ਼ਵਾਸ ਕਰਦੇ ਆ ਲੋਕ ਇਸ ਪੰਪ ਤੇ ਬੜਾ
100% ਜੀ। ਔਰ ਤੇਲ ਪੂਰਾ ਪਾਉਂਦੇ ਆ, ਕੰਪਨੀ ਦਾ ਪੰਪ ਹੈ।
ਜੀ।
ਤੇਲ ਇਹਨਾਂ ਕੋਲ ਖਤਮ ਨਹੀਂ ਹੋ ਸਕਦਾ, ਇਹ ਪਿਓਰ ਸ਼ੋਰਟੀ ਹੈ ਪੂਰੀ।
ਖਾਲੀ ਮੋੜ ਰਹੇ ਆ।
ਖਾਲੀ ਮੋੜ ਰਹੀ ਜੀ।
ਬਿਲਕੁਲ ਠੀਕ। ਸੋ ਕਤਾਰਾਂ ਤੁਹਾਨੂੰ ਨਜ਼ਰ ਆ ਰਹੀਆਂ ਨੇ, ਭਾਈ ਸਾਹਿਬ ਨੇ ਵੀ ਦੱਸਿਆ। ਕਿੰਨੀ ਦੇਰ ਸੇ ਲੱਗੇ हैं ਲਾਈਨ ਮੇਂ?
ਸੌਰੀ।
ਚਲੋ, ਕਈ ਇੰਨੇ ਹਤਾਸ਼ ਨਜ਼ਰ ਆ ਰਹੇ ਨੇ, ਕੁਝ ਕਹਿਣਾ ਹੀ ਨਹੀਂ ਚਾਹੁੰਦੇ। ਗੱਡੀਆਂ ਲੈ ਕੇ ਖੜੇ ਜ਼ਰੂਰ ਹੋਏ ਨੇ। ਪੰਪਾਂ ਦੀ ਸਥਿਤੀ ਜਿਹੜਾ ਹੈ ਤੁਹਾਨੂੰ ਦਿਖਾਵਾਂਗੇ ਕਿ ਭਰੋਸੇਮੰਦ ਪੰਪ ਜਿਹੜਾ ਹੈਗਾ ਇਹ ਮੰਨਿਆ ਜਾਂਦਾ ਹੈਗਾ, ਤੇ ਕਤਾਰਾਂ ਜੇ ਤੁਸੀਂ ਦੇਖੋ ਰੂਟੀਨ ਦੇ ਵਿੱਚ ਵੀ ਨਜ਼ਰ ਆਉਂਦੀਆਂ ਹੈਗੀਆਂ ਨੇ, ਪਰ ਇੰਨੀਆਂ ਜਿਹੜਾ ਹੈਗਾ ਨਹੀਂ ਨਜ਼ਰ ਆਉਂਦੀਆਂ। ਲੋਕ ਨਿਰਾਸ਼ ਹੋ ਕੇ ਵੀ ਨਿਕਲ ਰਹੇ ਨੇ। ਕੋਈ 3 ਘੰਟੇ ਤੋਂ ਲਾਈਨ 'ਚ ਲੱਗਿਆ ਸੀ, 3 ਘੰਟੇ ਬਾਅਦ ਰਿਜ਼ਲਟ ਆਇਆ ਤੇ ਪੈਟਰੋਲ ਨਹੀਂ ਮਿਲਿਆ। ਇੱਥੇ ਵੀ ਲਾਈਨ ਹੈ। ਕਿੰਨੀ ਕੁ ਦੇਰ ਤੋਂ ਬੈਠੇ ਹੋ ਜੀ?
ਸਤਿ ਸ਼੍ਰੀ ਅਕਾਲ ਜੀ। 1 ਵਜੇ ਦੇ।
ਅੱਛਾ,
1 ਵਜੇ ਤੇਲ ਲੈਣ ਲੱਗੇ, ਜਿਸ ਟਾਈਮ ਆਇਆ ਇੱਕਦਮ ਪੂਰਾ petrol pump ਹੀ ਖਾਲੀ ਹੋ ਗਿਆ ਪੂਰਾ ਪੂਰੇ।
ਹਾਂ,
ਉੱਪਰ ਤੇ ਆਰਡਰ ਆਇਆ ਜੀ, ਕਿਹੜਾ ਬੰਦ ਕਰ ਦੋ ਜੀ।
ਐਟ ਪ੍ਰੈਜ਼ੈਂਟ ਇੱਕ ਡਰਮ ਖਾਲੀ ਹੋ ਸਕਦਾ, ਦੂਸਰਾ ਹੋ ਸਕਦਾ, ਇੱਕਦਮ ਹੀ ਸਾਰੇ ਹੋ ਗਏ, ਇੱਕਦਮ ਨਹੀਂ ਖਾਲੀ ਹੋ ਸਕਦੇ।
ਇਹ ਤਾਂ ਹੈ ਨਹੀਂ ਕਿ ਕਿਉਂ ਕਰ ਰਹੇ ਇਦਾਂ?
ਇਹ ਸਾਰੀ ਮਿਲੀ ਭਗਤ ਇਹਨਾਂ ਦੀ ਲੱਗਦੀ ਆ। ਹਰਾਸਮੈਂਟ, ਬਲੈਕ ਕਰਨਾ ਲੱਗਦਾ ਮੈਨੂੰ, ਬਲੈਕ ਕਰਨਗੇ 101%।
ਬਲੈਕ ਕਰਨਾ? ਸਟ੍ਰਾਈਕ ਦੀ ਵਜ੍ਹਾ ਪਤਾ ਤੁਹਾਨੂੰ?
ਸਟ੍ਰਾਈਕ ਦੀ ਵਜ੍ਹਾ ਤਾਂ ਹਾਲੇ ਤੱਕ ਤਾਂ ਕੋਈ ਅਨਾਉਂਸ ਨਹੀਂ ਹੋਈ। ਟਰੱਕਾਂ ਦੀ ਸਟ੍ਰਾਈਕ ਕਰਕੇ ਸੀਗਾ।
ਕਿਉਂ ਕੀਤੀ ਹੈ ਸਟ੍ਰਾਈਕ ਪਤਾ?
ਕਾਨੂੰਨ ਨੂੰ ਜਿਹੜਾ
ਉਹ ਜਿਹੜੇ
ਉਸ
ਕਾਨੂੰਨ ਬਣਾਇਆ ਜੀ।
ਕਾਨੂੰਨ
ਕਾਨੂੰਨ ਬਾਰੇ ਕੀ ਕਹਿੰਦੇ ਹੋ? ਸਹੀ ਬਣਿਆ ਕਾਨੂੰਨ?
ਹਾਂਜੀ।
ਸਹੀ ਬਣਿਆ
ਠੀਕ ਵੀ ਆ 100 100
ਉਹ ਨਹੀਂ।
ਕਾਨੂੰਨ ਇਹ ਬਣਿਆ, ਪਤਾ ਤੁਹਾਨੂੰ ਡਿਟੇਲ ਪਤਾ ਕਾਨੂੰਨ ਦੀ
ਹਾਲੇ
ਹਾਂਜੀ, ਉਹ ਪਤਾ ਹੀ ਹੈ ਜੀ।
ਕੀ ਹੈ? ਦੱਸੋ ਕੀ ਡਿਟੇਲ ਹੈ?
ਹਾਂਜੀ, ਵੀ ਕੋਈ ਐਕਸੀਡੈਂਟ ਹੋ ਜਾਂਦਾ ਜੀ ਜਾਂ ਦੁਰਘਟਨਾ ਹੋ ਜਾਂਦੀ ਹੈ, ਵੀ ਸਜ਼ਾ ਹੁੰਦੀ ਹੈ 10 ਸਾਲ ਦੀ ਸਜ਼ਾ ਤੇ ਜੁਰਮਾਨਾ ਵੀ ਰੱਖਿਆ ਹੋਇਆ ਉਹਦਾ 7 ਲੱਖ ਰੁਪਏ ਜੀ।
ਅਗਰ ਐਟ ਅ ਟਾਈਮ ਕੋਈ ਚੱਕ ਕੇ ਲੈ ਜਾਂਦਾ ਘੱਟ ਹੋ ਸਕਦਾ।
ਕੋਈ ਧੱਕਾ ਸਹੀ ਦਾ ਕਰਦਾ ਨਹੀਂ ਕੋਈ ਐਕਸੀਡੈਂਟ ਜਾਂ ਕੋਈ ਉਹ ਹੁੰਦਾ ਜੀ, ਹੈ ਨਾ ਜੀ।
ਹਾਂ,
ਅਚਾਨਕ ਕਈ ਵਾਰੀ ਹੋ ਜਾਂਦਾ ਐਕਸੀਡੈਂਟ ਜਾਂ ਕੁਛ ਵੀ ਹੁੰਦਾ, ਉਹ ਗਲਤ ਹੈ ਜਿਹੜਾ ਸਿਸਟਮ ਬਣਾਇਆ ਹੋਇਆ ਜੀ।
ਨਹੀਂ ਪਰ ਉਹਦੇ ਚ ਇਹ ਨਾ ਪੁਲਿਸ ਕੀ ਕਹਿੰਦੀ ਹੈ? ਪੁਲਿਸ ਕਹਿੰਦੀ ਹੈ ਕਈ ਅਪਰਾਧੀਆਂ ਨੇ ਧੰਦਾ ਖੋਲ੍ਹਿਆ ਹੋਇਆ, ਉਹ ਬੰਦੇ ਨੂੰ ਗੋਲੀ ਮਾਰਨ ਦੀ ਬਜਾਏ ਕਹਿੰਦੇ ਜੀ ਐਕਸੀਡੈਂਟ ਕਰ ਦਿਓ, ਇਹਦਾ ਕੋਈ ਸਜ਼ਾ ਤਾਂ ਹੋਣੀ ਨਹੀਂ ਸਾਨੂੰ। ਉਹੋ ਜਿਹੇ ਲਈ ਕਾਨੂੰਨ ਇਹ ਵੀ ਬਣਿਆ। ਹੁਣ ਚੰਗੇ ਨਾਲ ਮਾੜਾ ਵੀ ਹੁੰਦਾ, ਮਾਈਨਸ ਪੁਆਇੰਟ ਵੀ ਉਹਦਾ ਆ ਰਿਹਾ, ਤੇ ਤੁਸੀਂ ਤੇਲ ਲਈ ਪਰੇਸ਼ਾਨ ਹੋ ਰਹੇ ਹੋ ਫਿਰ।
ਹਾਂਜੀ, ਉਹ ਤਾਂ ਹੈ ਹੀ ਹੈ।
ਅਸੀਂ
ਹਾਂ, ਬਹੁਤ ਜ਼ਿਆਦਾ ਹੋ ਰਿਹਾ ਜੀ ਹੁਣ ਇੱਕਦਮ।
ਤੇ ਟਰੱਕ ਡਰਾਈਵਰਾਂ ਨੇ ਹੁਣ ਤੁਹਾਨੂੰ ਪਤਾ ਕੀ ਕੀਤਾ? ਟਰੱਕ ਉਹਨਾਂ ਨੇ ਜਿਹੜਾ ਹੈਗੇ ਨੇ ਨਾ ਤੇਲ ਦੇ ਡਿਪੂਆਂ ਦੇ ਬਾਹਰ ਬਹਿ ਗਏ ਨੇ ਜਾ ਕੇ।
ਹਾਂਜੀ, ਉਹ ਤਾਂ ਪਤਾ ਹੀ, ਹੜਤਾਲ ਕੀਤੀ ਹੋਈ ਉਹਨਾਂ ਨੇ।
ਉਹ ਕਹਿੰਦੇ ਅਸੀਂ ਤੇਲ ਨਿਕਲਣ ਨਹੀਂ ਦੇਣਾ। ਚੰਡੀਗੜ੍ਹ ਦੀ ਇੱਕ ਗੱਡੀ ਅੱਜ ਸੰਗਰੂਰ ਭੰਤੀ ਸਵੇਰੇ, ਸੰਗਰੂਰ 52 ਸੈਕਟਰ ਵਾਲੇ ਪੰਪ ਦੀ, ਵੀ ਤੁਹਾਨੂੰ ਤੇਲ ਲੈ ਕੇ ਜਾਣ ਹੀ ਨਹੀਂ ਦੇਣਾ।
ਦੇਖੋ, ਹੁਣ ਮੈਂ ਸੀਨੀਅਰ ਸਿਟੀਜ਼ਨ ਆ, ਮੇਰੀ ਇਸ 'ਚ ਵੀ ਪੈਟਰੋਲ ਖਤਮ ਹੋ ਗਿਆ।
ਹਾਂ, ਅੱਛਾ, ਠੀਕ ਹੈ।
ਜਾਂ ਤਾਂ ਮੈਨੂੰ ਘਰ ਪਹੁੰਚਾਉਣ ਜਾਂ ਮੈਨੂੰ ਇਸ ਤੇਲ ਪਾਉਣ।
ਜਦ ਕਿ ਤੇਲ ਹੈਗਾ। ਦੇਖੋ, ਆਹ ਦੇਖੋ, ਇੱਥੇ ਮਾਰੋ, ਦੇਖੋ, ਅਗਰ ਹੁੰਦਾ ਐਰਰ ਆ ਜਾਂਦਾ, ਸਭ ਕੁਝ ਹੋ ਜਾਂਦਾ,
ਤੇਲ ਹੈਗਾ, ਸਾਰਾ ਕੁਝ ਹੈਗਾ ਤੇਲ ਜੀ। ਹਾਂਜੀ
ਖਾਲੀ ਵੀ ਲਿਖਿਆ ਆਂਦਾ ਉਸਨੇ,
ਹਾਂਜੀ।
ਸਭ ਕੁਝ ਲਿਖਿਆ ਜਾਂਦਾ। ਇਹਨੂੰ ਕਲੋਜ਼ ਹੀ ਕਰ ਦਿਓ। ਅਸੀਂ ਤਾਂ ਕਹਿੰਦੇ ਕਲੋਜ਼ ਕਰ ਦਿਓ, ਕਲੋਜ਼ ਵੀ ਨਹੀਂ ਕਹਿੰਦੇ ਕਰਨਾ। ਬਾਏ
ਰਾਤੀ ਦੇਣਗੇ।
ਜਦੋਂ ਮਰਜ਼ੀ। ਆਪਾਂ ਤਾਂ ਬੈਠੇ ਆ, ਅਸੀਂ ਤਾਂ ਇੱਥੇ ਧਰਨਾ ਲਾ ਕੇ ਕੀ ਆ, ਧਰਨਾ ਨਹੀਂ ਲਾਣਾ, ਇੱਦਾਂ ਹੀ ਬੈਠੇ ਆ। I am senior citizen, retire person, Government of India ਦਾ।
ਠੀਕ ਹੈ।
ਇੱਥੇ ਬੈਠੇ ਆਪਾਂ, ਤੇਲ ਪਾ ਦੇਣਗੇ, ਚਲੇ ਜਾਣਾ ਇਹਨੇ।
ਰੋਟੀ ਲੈ ਕੇ ਆਏ ਹੋ ਘਰੋਂ? ਰੋਟੀ ਲੈ ਕੇ ਆਏ ਹੋ?
ਛੁੱਟੀ।
ਰੋਟੀ ਦਾ ਰੋਟੀ ਕੀ ਹੈ,
ਰੋਟੀ ਰੋਟੀ
ਭੁੱਖੇ ਇੱਥੇ ਆਪਣੇ ਖਿਲਾਣਗੇ, ਰੋਟੀ ਵੀ ਖਿਲਾਣਗੇ, ਸਭ ਕੁਝ।
ਠੀਕ।
ਆਪਾਂ ਸੀਨੀਅਰ ਸਿਟੀਜ਼ਨ ਆ।
ਤੁਸੀਂ ਕਿੰਨੀ ਦੇਰ ਤੇ ਖੜੇ ਹੋ?
ਕਾਫੀ ਟਾਈਮ ਤੇ ਵੀ ਖੜੇ ਆ, 2 ਘੰਟੇ ਹੋ ਗਏ ਜੀ। ਸਾਡਾ ਨੰਬਰ ਲੱਗਿਆ, ਤੇਲ ਖਤਮ ਹੋ ਗਿਆ। ਉੱਪਰ ਤੇ ਆਰਡਰ ਆਇਆ ਕਿ ਤੇਲ ਖਤਮ ਹੋ ਗਿਆ ਜੀ।
ਐਟ ਏ ਟਾਈਮ ਹੀ ਖਤਮ ਹੋ
ਇੱਕਦਮ ਤੇਲ ਖਤਮ ਹੋ ਜਾਂਦਾ, ਪਹਿਲਾਂ ਇਹ ਦੱਸੋ ਜੀ।
ਘਰ ਜਾਣਾ ਕਿ ਤੇਲ ਪਵਾ ਕੇ ਜਾਣਾ?
ਤੇਲ ਹੀ ਪਵਾ ਕੇ ਜਾਣਾ ਜੀ। ਹਾਂਜੀ, ਜਿਹੜਾ ਜਾਓਗੇ ਪੈਦਲ ਲੈ ਕੇ ਜਾਣਾ ਪਊਗਾ ਜੀ ਇਹਨਾਂ ਮੋਟਰਸਾਈਕਲ ਨੂੰ, ਫਿਰ ਇੱਥੇ ਹੀ ਬੈਠ ਕੇ ਹੀ ਕਰ ਲੈਂਦੇ ਜੀ।
ਅੱਛਾ, ਠੀਕ ਹੈ।
ਸਿਸਟਮ ਤਾਂ ਕਰੂੰਗੇ ਨੇ, ਹਾਈ ਰੇਟ ਚੱਕੋਗੇ ਜੀ।
ਸਾਨੂੰ ਤਾਂ ਹਾਈ ਰੇਟ ਪਾ ਦੇਣਾ। ਚਲੋ ਆ 96 ਰੁਪਏ 22 ਪੈਸੇ ਲਿਖਿਆ, ਅਸੀਂ ਕਿਹਾ 100 ਦਾ ਹੀ ਪਾ ਦਿਓ, ਚਲੋ।
100 ਕਰ ਦੇਣਗੇ, 120 ਕਰ ਦੇਣਗੇ, ਤੇਲ ਤਾਂ ਪਾਓ ਜੀ।
ਪੰਜਾਬ 'ਚ ਇੱਕ ਜਗ੍ਹਾ 160 ਰੁਪਏ ਲੀਟਰ ਵੀ ਵਿਕ ਰਿਹਾ ਤੇਲ।
ਹਾਂਜੀ, ਵਿਕ ਰਿਹਾ ਜੀ, ਪਤਾ ਹੀ ਹੈ ਜੀ।
ਹਾਂ, ਇਹ ਇਹਨਾਂ ਦੀ ਮਨੋਪਲੀ ਹੈ, ਇਹਨਾਂ ਦੀ ਐਸੋਸੀਏਸ਼ਨ ਹੈ।
ਬਿਲਕੁਲ ਠੀਕ ਹੈ। ਸੋ ਲੋਕ ਨਿਰਾਸ਼ ਵੀ ਬੜਾ ਨਜ਼ਰ ਆ ਰਹੇ ਹੈਗੇ ਨੇ ਕਿ ਪੈਟਰੋਲ ਉਹਨਾਂ ਨੂੰ ਨਹੀਂ ਮਿਲਦਾ ਪਿਆ, ਕਾਫੀ ਸਮੇਂ ਤੋਂ ਲਾਈਨ ਦੇ ਵਿੱਚ ਉਹ ਲੱਗੇ ਹੋਏ ਨੇ। ਤੁਹਾਡੀ ਗੱਲਬਾਤ ਜਿਹੜਾ ਕਰਾ ਰਹੇ ਆ। ਤੇ ਭਾਜੀ, ਕੀ ਤੇਲ ਪਵਾਉਣ ਆਏ ਹੋ?
हाँ जी।
ਕੀ ਲੱਗ ਰਿਹਾ, ਤੇਲ ਤਾਂ ਆਮ ਮਿਲਦਾ ਪਿਆ ਰੂਟੀਨ 'ਚ, ਖਤਰਾ ਕਿਉਂ ਲੱਗ ਰਿਹਾ?
हाँ, मिल रहा है।
ਨਹੀਂ ਮਿਲ ਰਿਹਾ?
नहीं।
ਕਿਹੜੇ ਕਿਹੜੇ ਪੰਪ ਤੇ ਜਾ ਕੇ ਆਏ?
सेक्टर 9, 8, 7 उधर बिल्कुल जाम लगा पड़ा, तेल मिल नहीं रहा, बिल्कुल नहीं मिल रहा।
ਹਾਂ, ਅੱਛਾ,
ये देखो तेल बिल्कुल सुई पड़ी खाली।
ਬਿਲਕੁਲ ਠੀਕ ਹੈ ਜੀ। ਸੂਈ ਵੀ ਆਪਣੇ ਕੈਮਰਾਮੈਨ ਨੂੰ ਕਹੂੰਗਾ ਦਿਖਾਣਗੇ ਕਿ ਖਾਲੀ ਤੇ ਆਈ ਹੋਈ ਹੈ ਬਿਲਕੁਲ।
ये देखिए,
ਤੇ ਕਿਤੇ ਇਹੀ ਹੈ ਵੀ ਘਰ ਤੋਂ ਜਾਣ ਤੋਂ ਪਹਿਲਾਂ ਪਹਿਲਾਂ ਰਾਹ 'ਚ ਹੀ ਕਿਤੇ ਬੰਦ ਨਾ ਹੋ ਜੇ। ਤੇ ਸਵੇਰ ਦੇ ਤੇਲ ਲਈ ਭਟਕ ਰਹੇ ਹੋ?
बिल्कुल नहीं, यहाँ पर नहीं मिला जी, बिल्कुल नहीं मिला तेल।
ਅੱਛਾ, ਕਹਿ ਕੀ ਰਹੇ ਆ ਪੰਪਾਂ ਵਾਲੇ, ਦੇ ਕਿਉਂ ਨਹੀਂ ਰਹੇ?
पंप वाले तो देने जब मिलेगा तो सही,
ਅੱਛਾ,
दे नहीं रहे पंप वाले, तेल ही नहीं करे, खत्म।
ਤੁਹਾਡੇ ਮੈਨੇਜਰ ਵਗੈਰਾ ਕੋਈ ਕਿੱਥੇ ਨੇ?
सर, हम तो SBI card से हैं, यहाँ पे सेल करते हैं क्रेडिट कार्ड भी, BPC।
ਅੱਛਾ, SBI ਆ। ਅੱਛਾ, ਪੰਪ ਵਾਲੇ ਨੂੰ ਪੁੱਛ ਲੈਂਦੇ ਆ। ਚਲੋ, ਸੋ ਲੰਮੀਆਂ ਕਤਾਰਾਂ ਇੱਕ ਵਾਰੀ ਫੇਰ ਨਜ਼ਰ ਆ ਰਹੀਆਂ ਨੇ। ਕੈਮਰਾਮੈਨ ਕਹੂੰਗਾ ਦਿਖਾਣਗੇ ਏਰੀਅਲ ਵਿਊ ਸ਼ਾਟ ਲੈ ਕੇ ਕਿ ਪੰਪ ਤੇ ਸਥਿਤੀ ਕਿੱਦਾਂ ਦੀ ਜਿਹੜਾ ਹੈਗਾ ਬਣੀ ਹੋਈ ਹੈ। ਲੋਕ ਤੇਲ ਦੇ ਲਈ ਭਟਕ ਰਹੇ ਨੇ, ਪੈਟਰੋਲ ਉਹਨਾਂ ਨੂੰ ਨਹੀਂ ਮਿਲਦਾ ਪਿਆ। ਸੋ ਲੰਮੀਆਂ ਕਤਾਰਾਂ ਪੰਪਾਂ ਤੇ ਨਜ਼ਰ ਆ ਰਹੀਆਂ ਹੈਗੀਆਂ ਨੇ। ਹਾਲਾਤ ਕੀ ਨੇ? ਭਾਈ ਸਾਹਿਬ, ਕਿਤਨੀ ਦੇਰ ਸੇ ਲਾਈਨ ਮੇਂ ਲਗੇ ਹੈਂ?
एक घंटा से तेल बंद है, ये कह रहे तेल ख़त्म हो गया, पता नहीं हुआ है कि नहीं हुआ है, वो तो भगवान जाने।
अच्छा, सही में हो गया? जो ड्राइवरों की डिमांड है स्ट्राइक, वो जेन्युइन लगती है?
देखो, यदि हम सेफ्टी रीजन से देखें तो सही है, सरकार इसमें सही है, गलत नहीं है।
जी।
एक तो इससे आदमी ध्यान से गाड़ी चलाएगा, एक्सीडेंट रेट कम होएगा।
एक्सीडेंट रेट कम होगा,
दूसरा, लापरवाही बंद हो जाएगी, शराब पी के गाड़ी चलाना बंद हो जाएंगे लोग, कुछ सुधार आएंगे। और हर चीज़ के पीछे कोई ना कोई थोड़ी बहुत दिक्कत तो सहन करनी पड़ती है।
प्लस माइनस हर जगह।
हाँ, अब जैसे मैं लाइन में खड़ा हूँ तो ये दिक्कत तो 2, 4, 10 दिन आ जाएगी, कोई बात नहीं। ये तो है नहीं कि सबको ही इमरजेंसी है जाने की।
आगे जिंदगी भर की आसानी रहेगी।
हाँ।
कितना है वैसे, कितने दिन का तेल बचा है?
इसमें मेरा 75 किलोमीटर का तेल बाकी है।
अच्छा, ठीक है। अब पंप वालों ने जो ड्राइवर्स ने जो तेल के डिपो जाके घेर लिए हैं, वो सही लगता है?
वो गलत है। यदि स्ट्राइक करनी है, जो आदमी गाड़ी चलाना चाह रहा है उसे चलाने दें, जो नहीं चलाना चाह रहा वो जाके हड़ताल करे। डिपो घेरना गलत है।
ਠੀਕ ਹੈ। ਸੋ ਹਾਲਾਤ ਤੁਹਾਨੂੰ ਪੰਪਸ ਦੇ ਆਪਾਂ ਜਿਹੜਾ ਦਿਖਾ ਰਹੇ ਹਾਂ, ਇੱਕ ਵਾਰ ਫੇਰ ਦਿਖਾਉਂਦੇ ਆ ਕਿ ਸਥਿਤੀ ਕੀ ਹੈ। ਚਾਰੋਂ ਪਾਸੇ ਜਿਹੜੇ ਜਾਮ ਚੰਡੀਗੜ੍ਹ ਦੀ ਸੜਕਾਂ ਤੇ ਨਜ਼ਰ ਜਿਹੜੇ ਆ ਰਹੇ ਹੈਗੇ ਨੇ, ਉਹਨਾਂ ਦੇ ਹਾਲਾਤ ਕਿੱਦਾਂ ਨੇ। ਸੋ ਜਨਾਬ, ਕੀ ਕਰਨ ਆਏ ਹੋ ਜੀ ਪੰਪ ਤੇ?
ਉਹ ਰਹਿਣ ਦਿਓ ਜੀ, ਪੰਪ ਤੇ ਪੈਟਰੋਲ ਹੀ ਪਾਉਣਾ, ਹੋਰ ਕੀ ਪਾਉਣਾ।
ਫੇਰ ਪਾ ਰਹੇ ਆ ਕਿ ਨਹੀਂ?
ਨਹੀਂ ਪਾ ਰਿਹਾ ਜੀ।
ਕੀ ਕਹਿੰਦੇ ਪਏ ਆ?
ਪਤਾ ਨਹੀਂ, ਕਹਿੰਦੇ ਹੈ ਹੀ ਨਹੀਂ।
ਹੋਰ ਕਿਸੇ ਪੰਪ ਤੇ ਗਏ?
ਸਾਰੇ ਪਾਸੇ ਹੀ ਹੈ।
ਜਾ ਕੇ ਆਏ ਹੋ ਕਿਤੇ ਹੋਰ?
ਹੋਰ ਉਧਰ ਜਾ ਨਾ ਨਾ ਨਾ, ਹੈ ਨਹੀਂ ਹੈਗਾ।
ਮਿਲ ਰਿਹਾ? ਅੱਛਾ।
ਹਾਂ।
ਤੇ ਕੀ ਲੱਗਦਾ ਹੈ, ਟਰੱਕ ਡਰਾਈਵਰਾਂ ਨੇ ਆਪਣੀ ਗੱਲ ਮਨਾਉਣ ਲਈ ਜਿਹੜੇ ਤੇਲ ਦੇ ਡਿਪੂ ਘੇਰ ਕੇ ਬੈਠ ਗਏ ਨੇ ਉਹ?
ਇਹਦੇ ਬਾਰੇ ਕੁਝ ਨਹੀਂ ਪਤਾ ਜੀ ਮੈਨੂੰ।
ਪਤਾ ਹੜਤਾਲ ਕਿਉਂ ਹੋਈ ਹੈ?
ਨਹੀਂ, ਇਹਦੇ ਬਾਰੇ ਨਹੀਂ ਪਤਾ ਜੀ।
ਅੱਛਾ, ਸੋ ਪਰੇਸ਼ਾਨੀ ਜਿਹੜਾ ਜ਼ਰੂਰ ਹੋ ਰਹੀ ਹੈ। ਸੁਪਰਵਾਈਜ਼ਰ ਸਾਹਿਬ ਵੀ ਪੰਪ ਤੇ ਆ ਗਏ ਨੇ। ਵਾਕਈ ਤੇਲ ਖਤਮ ਹੋ ਗਿਆ?
हाँ जी सर।
ਅੱਛਾ, ਕਿੰਨਾ ਕੁ ਲੱਗ ਗਿਆ ਅੱਜ?
आज मैंने हमारा कल ही डीजल तो कल ही खत्म हो गया था।
अच्छा।
पेट्रोल सुबह हो गया।
हाँ।
स्पीड इस टाइम हो गया हमारा।
आज मतलब आज की बात करें कि या संडे से स्ट्राइक शुरू हुई है ये 3 दिन से, कितना लग चुका है अभी?
हाँ जी। हमारे पास जितना स्टॉक था सारा खत्म हो गया। स्टॉक कमी था हमारे पास।
अच्छा।
जो भी स्टॉक था सारा लग गया।
बिल्कुल ठीक है। सो नहीं, आप पे ये भी उंगल उठी है कि हर पंप वाले रात को ब्लैक करेंगे।
ब्लैक तो सर है ही नहीं। हम तो ये करा नोजल उठा के देखो, कहीं है ही नहीं तेल, कहाँ से देंगे ब्लैक? हमने तब तक चलाया जब तक नोजल पे तेल आता रहा।
ठीक है।
हाँ, जैसे तेल आना बंद हो गया, हमने बंद कर दिया।
ऑर्डर किया हुआ है?
हाँ जी, हाँ जी।
ਅੱਛਾ।
हाँ जी।
ਸੋ ਪੰਪਾਂ ਦੀ ਸਥਿਤੀ ਜਿਹੜਾ ਹੈਗਾ ਤੁਹਾਨੂੰ ਦਿਖਾ ਰਹੇ ਆ, ਲੋਕ ਹਰਾਸ ਵੀ ਹੋ ਰਹੇ ਨੇ ਤੇ ਪੰਪ ਵਾਲਿਆਂ ਨੇ ਜੋ ਆਪਣੀ ਸਫਾਈ ਦਿੱਤੀ ਹੈ ਕਿ ਪੈਟਰੋਲ ਸਾਡੇ ਕੋਲ ਖਤਮ ਹੋ ਚੁੱਕਿਆ ਹੈ। ਸੈਕਟਰ 21 ਦਾ ਇਹ ਪੰਪ ਹੈਗਾ ਔਰ ਤੁਹਾਨੂੰ ਹੋਰ ਅੱਗੇ ਜਾ ਕੇ ਦਿਖਾਉਂਦੇ ਆ, ਬੈਰੀਕੇਡਸ ਬਕਾਇਦਾ ਲਾ ਦਿੱਤੇ ਗਏ ਨੇ ਕਿ ਅੰਦਰ ਗੱਡੀਆਂ ਨਾ ਆਉਣ। ਆਉਣ ਵਾਲੇ ਘੁੰਮ ਫਿਰ ਕੇ ਆ ਵੀ ਰਹੇ ਨੇ। ਸੋ ਪਹੁੰਚੇ ਨੇ ਇੱਕ ਹੋਰ ਡਰਾਈਵਰ ਸਾਹਿਬ ਟੈਕਸੀ ਵਾਲੇ, ਗੱਲ ਇਹਨਾਂ ਨਾਲ ਵੀ ਕਰਕੇ ਦੇਖਾਂਗੇ। ਤੁਸੀਂ ਤਾਂ ਭਾਜੀ ਟੈਕਸੀ ਵਾਲੇ ਹੋ, ਕਿੰਨੀ ਕੁ ਦਿੱਕਤ ਆ ਰਹੀ ਹੈ ਜੀ ਤੇਲ ਦੀ?
ਬਹੁਤ ਜ਼ਿਆਦਾ ਦਿੱਕਤ ਹੈ ਜੀ, ਸਾਨੂੰ 3 ਘੰਟੇ ਹੋ ਗਏ ਜੀ ਖੜੇ ਨੂੰ।
ਅੱਛਾ।
3 ਘੰਟੇ ਹੋ ਗਏ, ਕਦੇ ਕਿਸੇ ਪੰਪ ਤੇ ਜਾ ਰਹੇ ਹਾਂ, ਕਦੇ ਕਿਸੇ ਪੰਪ ਤੇ ਜਾ ਰਹੇ ਹਾਂ ਜੀ।
ਅੱਛਾ, ਕਹਿ ਕੀ ਰਹੇ ਪੰਪਾਂ ਵਾਲੇ?
ਪੰਪਾਂ ਵਾਲੇ ਕੁਛ ਨਹੀਂ ਜੀ, ਕਿਤੇ ਇਹੀ ਕਹਿ ਰਹੇ ਨੇ ਵੀ ਪਿੱਛੋਂ ਸਪਲਾਈ ਨਹੀਂ ਹੈਗੀ ਜੀ।
ਮੰਨਦੇ ਹੋ ਤੁਸੀਂ ਇੰਨੀ ਛੇਤੀ ਖਤਮ ਹੋ ਗਿਆ?
ਨਹੀਂ ਜੀ, ਨਹੀਂ, ਨਹੀਂ ਮੰਨਦੇ।
ਤੇ ਕਿਉਂ ਨਹੀਂ ਦੇ ਰਹੇ?
ਇਹ ਹੁਣ ਇਹਨਾਂ ਨੂੰ ਪਤਾ ਜੀ ਵੀ ਕੀ ਕਰਨਾ, ਕੀ ਕਰਨਾ ਇਹਨਾਂ ਨੇ।
ਵਜ੍ਹਾ ਪਤਾ ਤੁਹਾਨੂੰ ਜਿਹੜੀ ਹੜਤਾਲ ਕੀਤੀ ਹੈ ਡਰਾਈਵਰਾਂ ਨੇ?
ਹਾਂਜੀ।
ਉਹ ਠੀਕ ਹੈ ਵਜ੍ਹਾ?
ਉਹ ਨਹੀਂ, ਠੀਕ ਨਹੀਂ ਹੈਗੀ ਜੀ। ਉਹ ਇਕੱਲਾ ਟਰੱਕਾਂ ਵਾਸਤੇ ਥੋੜੀ, ਉਹ ਟੈਕਸੀ ਵਾਲੇ ਵੀ ਆ, ਸਾਰੇ ਹੀ ਡਰਾਈਵਰ ਨੇ। ਕੋਈ ਪ੍ਰਾਈਵੇਟ ਬੰਦਾ ਵੀ ਕੱਲ੍ਹ ਨੂੰ ਜੇ ਕਿਸੇ ਨਾਲ ਐਕਸੀਡੈਂਟ ਹੋ ਜਾਂਦਾ ਤੇ ਮੌਕੇ ਤੇ ਮੌਬ ਲੀਚਿੰਗ ਹੀ ਕਵਾਂਗੇ ਨਾ ਉਹਨੂੰ, ਤਾਂ ਮਾਰ ਕੁੱਟ ਕਰਨਗੇ ਜੀ। ਹਾਂਜੀ, ਤੇ ਜੇ ਉਹ ਛੱਡ ਕੇ ਨਹੀਂ ਜਾਂਦੇ, ਗੱਡੀ ਛੱਡ ਕੇ ਜਾਂਦੇ ਆ ਤਾਂ ਗੱਡੀ ਨੂੰ ਅੱਗ ਲਾ ਦਿੱਤੀ ਜਾਂਦੀ ਹੈ। ਜੇ ਗਲਤੀ ਕਿਸੇ ਦੀ ਵੀ ਹੈ, ਚਾਹੇ ਕੋਈ ਵੀ ਆਪਣੀ ਮਰਜ਼ੀ ਨਾਲ ਐਕਸੀਡੈਂਟ ਨਹੀਂ ਕਰਦਾ।
ਬਿਲਕੁਲ ਠੀਕ ਹੈ।
ਕੋਈ ਵੀ ਆਪਣੀ ਮਰਜ਼ੀ ਨਾਲ ਨਹੀਂ ਕਰਦਾ, ਅਚਾਨਕ ਹੁੰਦਾ। ਜੇ ਡਰਾਈਵਰ ਆਪਣੇ ਬਚਾਅ ਵਾਸਤੇ ਉੱਥੋਂ ਜਾ ਰਿਹਾ ਤਾਂ ਉਹਦੇ 'ਚ ਕੁਝ ਗਲਤ ਨਹੀਂ ਹੈਗਾ ਜੀ, ਚਾਹੇ ਉਹ ਟਰੱਕ ਡਰਾਈਵਰ ਆ, ਚਾਹੇ ਟੈਕਸੀ ਡਰਾਈਵਰ ਆ, ਚਾਹੇ ਪ੍ਰਾਈਵੇਟ ਡਰਾਈਵਰ ਆ।
ਡਰਾਈਵਰਾਂ ਨੇ ਆਪਣੀ ਮੰਗ ਮੰਗਾਉਣ ਲਈ ਜਿਹੜੇ ਤੇਲ ਦੇ ਡਿਪੂ ਘੇਰ ਲਏ ਨੇ, ਉੱਥੋਂ ਗੱਡੀਆਂ ਨਹੀਂ ਨਿਕਲਣ ਦੇ ਰਹੇ।
ਉਹ ਠੀਕ ਹੈ ਜੀ।
ਨਾ, ਸਹੀ ਤਾਂ ਹੈ ਨਹੀਂ ਇਹ।
ਨਹੀਂ, ਸਹੀ ਤਾਂ ਹੈ ਜੀ। ਦੇਖੋ, ਜੇ ਫਿਰ ਥੋੜਾ ਜਿਹਾ ਵਾਇਲੈਂਸ ਹੋਏਗੀ ਤਾਂ ਹੀ ਕੁਝ ਹੋਏਗਾ ਜੀ ਸਾਡਾ ਵੀ ਹੱਲ, ਨਹੀਂ ਤਾਂ ਉਹਨਾਂ ਨੇ ਲਾਗੂ ਕਰ ਦੇਣਾ ਕਾਨੂੰਨ।
ਤੁਹਾਡੇ ਵਰਗਾ ਡਰਾਈਵਰ ਭਾਈਚਾਰਾ ਦੋਨੋਂ ਪਾਸੇ ਫਸ ਗਿਆ ਤੁਸੀਂ ਤਾਂ।
ਦੋਨੇ ਪਾਸੇ ਅਸੀਂ ਨਹੀਂ ਫਸੇ ਜੀ, ਸਾਡੇ ਵਰਗੇ ਆਮ ਪਬਲਿਕ ਹੈ ਜਿਹੜੀ ਜੀ, ਉਹ ਜ਼ਿਆਦਾ ਫਸੀ ਹੈ, ਜਿਹਨੇ ਆਪਣੇ ਕੰਮਾਂ ਤੇ ਜਾਣਾ, ਕੋਈ ਐਂਬੂਲੈਂਸ ਨੂੰ ਵੀ ਡੀਜ਼ਲ ਚਾਹੀਦਾ, ਪੈਟਰੋਲ ਚਾਹੀਦਾ। ਹਾਂਜੀ ਹਾਂ, ਉਹ ਸਾਰਿਆਂ ਨੂੰ ਇਕੱਠੇ ਹੋਣਾ ਪੈਣਾ ਜੀ ਸਰਕਾਰ ਤੋਂ ਫੈਸਲਾ ਕੈਂਸਲ ਕਰਾਉਣ ਵਾਸਤੇ।
ਬਿਲਕੁਲ ਠੀਕ ਹੈ। ਸੋ ਇਹ ਦਿੱਕਤ ਫਿਰ ਹੁਣ ਜਰਨੀ ਪਊਗੀ 2-4 ਦਿਨ ਹੋਰ ਕਿ ਜ਼ਿਆਦਾ?
ਇਹ ਤਾਂ ਜੀ ਉਹ ਤਾਂ ਸਰਕਾਰ ਨੂੰ ਚਾਹੀਦਾ, ਉਹ ਤਾਂ ਚਾਹਣ ਤਾਂ ਹੁਣੀ ਖਤਮ ਕਰ ਸਕਦੇ ਆ ਜੀ, ਉਹ ਸਭ ਸਾਰਾ ਹੱਲ ਹੁਣੀ ਕਰਵਾ ਸਕਦੇ ਆ।
ਬਿਲਕੁਲ ਠੀਕ।
ਨਹੀਂ ਤਾਂ ਫਿਰ ਅਸੀਂ ਵੀ ਖੜੇ ਆ, ਸਾਡੇ ਵਰਗੇ ਹੋਰ ਵੀ ਖੜੇ ਨੇ ਜੀ।
ਬਿਲਕੁਲ ਠੀਕ ਹੈ। ਸੋ ਹਾਲਾਤ ਕੀ ਨੇ? ਐਤਵਾਰ ਨੂੰ ਜਿਹੜਾ ਨੇ ਟਰੱਕ ਡਰਾਈਵਰ ਸ਼ੁਰੂ ਕਰਦੇ ਨੇ ਜਿਹੜਾ ਹੜਤਾਲ, ਕਿਆ ਲੱਗਦਾ ਹੈ ਜੀ ਇਹ ਪੰਪ 'ਤੇ ਜੋ ਸਥਿਤੀ ਬਣ ਰਹੀ ਹੈ?
ये है तो गलती है जी। अब मैं
ਡਰਾਈਵਰ ਜਿਹੜੇ ਤੇਲ ਦੇ ਡਿਪੂ ਘੇਰ ਕੇ ਬੈਠ ਗਏ ਨੇ।
नहीं, मैं इसके बारे में कुछ नहीं कह सकता।
ਜੀ, ਆ ਰਹੀ ਹੈ ਭਾਜੀ ਪੈਟਰੋਲ ਦੀ ਦਿੱਕਤ?
ਬਹੁਤ ਜ਼ਿਆਦਾ ਦਿੱਕਤ ਹੈ ਸਰ।
ਅੱਛਾ।
ਤੇ ਮਤਲਬ ਗਵਰਨਮੈਂਟ ਨੂੰ ਚਾਹੀਦਾ ਹੈ ਕਮ ਵਟ ਮੇ ਇਹ ਚੀਜ਼ ਨੂੰ 2 ਮਹੀਨੇ ਲਈ ਟਾਲ ਦੇਣ, ਉਹਨਾਂ ਨੂੰ ਨੈਗੋਸ਼ੀਏਟ ਕਰਨ ਅਕ੍ਰੋਸ ਦੀ ਟੇਬਲ। ਅੱਜ ਕੱਲ੍ਹ ਵਿਜ਼ਡਮ ਪ੍ਰਵੇਲ ਹੁੰਦੀ ਹੈ, ਅਲਟੀਮੇਟਲੀ ਵਿਜ਼ਡਮ ਪ੍ਰਵੇਲ ਹੋਏਗੀ, ਕਿਉਂਕਿ ਨਾ ਤਾਂ ਡਰਾਈਵਰਾਂ ਲਈ ਅੱਛਾ ਜੋ ਇਸ ਤਰ੍ਹਾਂ ਘੇਰ ਕੇ ਬੈਠ ਗਏ ਨੇ, ਕਿਉਂਕਿ ਅਲਟੀਮੇਟਲੀ ਉਹਨਾਂ ਦੇ ਬੱਚੇ ਵੀ ਸਫਰ ਕਰ ਰਹੇ ਨੇ।
ਈਵਨ ਕਿ ਗੱਡੀਆਂ ਤੱਕ ਭੰਨ ਦਿੱਤੀਆਂ ਗਈਆਂ ਜਿਹੜੀਆਂ।
ਟੋਟਲੀ ਅਨਡਿਜ਼ਾਇਰਡ। ਮਤਲਬ ਦੇਖੋ ਨਾ, ਕੁਝ ਵੀ ਹੁੰਦਾ, ਸ਼ੀਅਰ ਲਾਸ ਆਫ ਗਵਰਨਮੈਂਟ ਔਰ ਜਾਂ ਕਿਸੇ ਵੀ ਗੱਡੀ ਤੋੜੋਗੇ ਤਾਂ ਉਹਨੂੰ ਕਦੋਂ ਪਤਾ ਨਹੀਂ ਇੰਸ਼ੋਰੈਂਸ ਨੇ ਦੇਣਾ ਨਹੀਂ ਦੇਣਾ, ਗਵਰਨਮੈਂਟ ਨੇ ਦੇਣਾ ਨਹੀਂ ਦੇਣਾ। ਉਹਨੇ ਤਾਂ ਬੁਰਾ ਹਾਲ ਹੋ ਗਿਆ ਨਾ, ਕਈ ਨੇ ਆਪਣੇ ਲਿਆਉਂਦੇ, ਲੋਨ ਤੱਕ ਲਿਆਉਂਦੇ ਨੇ। ਸੋ it has to be, ਮਤਲਬ ਜੋ ਹੋਵੇ ਥੋੜਾ ਵਿਜ਼ਡਮ ਨਾਲ ਹੋਵੇ। ਗਵਰਨਮੈਂਟ ਚਾਹੀਦਾ ਕੋਈ ਓਕੇ ਡਨ।
ਤੁਸੀਂ ਇੱਕ ਇੱਕ ਲੀਟਰ ਹੀ ਡਾਲ ਦਿਓ।
ਅੱਛਾ, ਕੀ ਲੱਗਦਾ ਕਿਉਂ ਕਹਿ ਰਹੇ ਫਿਰ ਤਾਂ?
ਪਤਾ ਨਹੀਂ ਚੱਲ, ਸਾਨੂੰ ਤਾਂ ਪਤਾ ਹੀ ਨਹੀਂ ਸਰ, ਆਪਾਂ ਤਾਂ ਡਿਊਟੀ ਵਾਲੇ ਬੰਦੇ, ਡਿਊਟੀ ਤੇ ਆਏ ਤਾਂ ਇਹ ਦੇਖਿਆ ਬੋਲੇ ਤੇਲ।
ਬਲੈਕ ਬਲੂਕ ਵੇਚਣਗੇ?
ਇਹ ਨਹੀਂ ਆਪਾਂ ਨਹੀਂ ਕਹਿ ਸਕਦੇ।
ਫਿਰ ਤੇਲ ਖਤਮ ਹੈ ਤਾਂ ਤੁਸੀਂ ਮੰਨਦੇ ਕਿਉਂ ਨਹੀਂ ਪਏ?
ਹੁਣ ਆਪਾਂ ਇਹ ਤਾਂ ਕੁਝ ਨਹੀਂ ਕਹਿ ਸਕਦੇ ਨਾ ਸਰ, ਕਿਵੇਂ।
ਬਿਲਕੁਲ ਠੀਕ ਹੈ। ਹਾਂਜੀ, ਦਿੱਕਤ ਲੋਕਾਂ ਨੂੰ ਕੰਮਕਾਰ ਕਰਕੇ ਜਿਹੜਾ ਪੰਪਾਂ ਤੋਂ ਆ ਰਹੇ ਹੈਗੇ ਨੇ, ਕਾਰਾਂ ਦੀਆਂ ਲੰਬੀਆਂ ਕਤਾਰਾਂ ਵੀ ਤੁਹਾਨੂੰ ਦਿਖਾਈਆਂ ਤੇ ਜਵਾਬ ਹਲੇ ਨਾ ਦੇ ਵਿੱਚ ਹੀ ਆ ਰਿਹਾ। ਤਸੱਲੀ ਜਿਹੜਾ ਹੈਗੀ ਕਿਤੋਂ ਵੀ ਹੁੰਦੀ ਨਜ਼ਰ ਨਹੀਂ ਆ ਰਹੀ। ਹੋਰ ਬਜ਼ੁਰਗ ਵੀ ਇੱਥੇ ਪਹੁੰਚੇ ਨੇ, ਗੱਲ ਕਰਾਂਗੇ। ਦਿੱਕਤ ਆ ਰਹੀ ਹੈ ਜੀ ਪੈਟਰੋਲ ਦੀ?
ਦਿੱਕਤ ਹੀ ਆ ਰਹੀ
ਥੋੜਾ ਹੋਰ ਕਰ ਲਓ ਥੱਲੇ ਕਾਈਂਡਲੀ
ਦਿੱਕਤ ਹੀ ਆ ਰਹੀ ਸਰ।
ਜੀ। ਕਿੰਨੀ ਦੇਰ ਤੇ ਲੱਭ ਰਹੇ ਹੋ ਪੈਟਰੋਲ?
ਮੈਂ ਤਾਂ ਮਤਲਬ 2 ਘੰਟੇ ਹੋ ਗਏ ਜੀ।
ਅੱਛਾ, ਇੱਥੇ ਹੀ ਘੁੰਮ ਰਹੇ ਹੋ, ਠੀਕ ਹੈ। ਤੇ ਕਿਸੇ ਹੋਰ ਪੰਪ ਤੇ ਗਏ?
ਸਮਝ ਲੱਗ। ਹਾਂਜੀ,
ਹੋਰ ਕਿਸੇ ਪੰਪ ਤੇ ਗਏ?
ਸ਼ਹਿਰੀ ਤੇ ਗਏ ਸੀ, ਉੱਥੇ ਵੀ ਬਸ ਏਦਾਂ ਹੀ ਕੀਤਾ।
ਅੱਛਾ ਅੱਛਾ, ਇੱਕਦਮ ਹੋ ਸਕਦਾ ਇਸ ਤਰ੍ਹਾਂ ਤੇਲ ਖਤਮ?
ਨਾ ਜੀ ਨਾ, ਕੋਈ ਪੋਸੀਬਲ ਹੀ ਨਹੀਂ, ਕੋਈ ਇਹ ਪੋਸੀਬਲ ਨਹੀਂ ਹੈਗਾ।
ਬਿਲਕੁਲ ਠੀਕ ਹੈ। ਸੋ ਹਰ ਉਹ ਵਿਅਕਤੀ ਜਿਹੜਾ ਸਾਨੂੰ ਅੱਜ ਮਿਲ ਰਿਹਾ ਜਾਂ ਜਿਹਦੇ ਨਾਲ ਅਸੀਂ ਗੱਲ ਕਰ ਰਹੇ ਹਾਂ, ਉਹ ਪਰੇਸ਼ਾਨ ਹੋ ਕੇ ਮੁੜ ਰਹੇ ਨੇ। ਭਾਜੀ, ਤੁਸੀਂ ਲੱਭ ਰਹੇ ਹੋ? ਅੱਛਾ
ਹੁਣ ਨੰਬਰ ਆਇਆ ਤਾਂ ਬੰਦ ਕਰ ਦਿਆ।
ਅੱਛਾ, ਹੋਰ ਕਿਸੇ ਪੰਪ ਤੇ ਜਾ ਕੇ ਆਏ?
ਕੀ ਕਰੀਏ ਦੱਸੋ? ਹੋਰ ਜਾ ਕੇ ਆਵਾਂਗੇ, ਟਰਾਈ ਕਰਾਂਗੇ। ਪਿੱਛੇ ਵਾਲਾ ਵੀ ਖਤਮ ਹੈ ਡੀਜ਼ਲ।
ਠੀਕ ਹੈ।
ਉਰੇ ਆਏ ਤੇ ਉਰੇ ਵੀ ਬੰਦ।
ਅੱਛਾ,
ਅਸੀਂ ਵੀ ਡਰਾਈਵਰ ਹੈਗੇ।
ਵੀ ਜਿਹੜਾ ਉਹ ਕਹਿੰਦੇ ਵੀ ਸਜ਼ਾ ਉਹਨਾਂ ਨੂੰ ਪੱਕੀ ਜਿਹੜੀ ਦੇ ਦਿੱਤੀ ਗਈ ਹੈ।
ਹਾਂਜੀ, ਉਹ ਤਾਂ ਗਲਤ ਹੈ ਜੀ, ਗਲਤੀ ਤਾਂ ਕਿਸੇ ਦੇ ਵੀ ਹੋ ਸਕਦੀ ਹੈ, ਡਰਾਈਵਰ ਤੇ ਥੋੜੀ ਉੱਪਰ ਪਊਗੀ।
ਹਾਂ, ਅੱਛਾ, ਇਹ ਡਰਾਈਵਰਾਂ ਵੱਲੋਂ ਆਪਣੀ ਮੰਗ ਮਨਵਾਉਣ ਦੇ ਲਈ ਤੇਲ ਦੇ ਡਿਪੂ ਘੇਰ ਕੇ ਬੈਠ ਗਏ ਨੇ
ਉਹ ਤਾਂ ਗਲਤ ਹੈ।
ਵੀ ਜ਼ਬਰਦਸਤੀ ਉਹ ਵੀ ਕੰਮ ਕਰਾ ਰਹੇ ਨੇ।
ਹਾਂਜੀ ਹਾਂਜੀ, ਧੱਕਾ।
ਬਿਲਕੁਲ ਠੀਕ ਹੈ। ਸੋ ਹਰ ਥਾਂ ਤੇ ਦਿੱਕਤ ਜਿਹੜਾ ਹੈਗੀ ਹੈ ਲਗਾਤਾਰ ਨਜ਼ਰ ਆ ਰਹੀ ਹੈ। ਕੀ ਆਟੋ, ਕੀ ਮੋਟਰਸਾਈਕਲ, ਕੀ ਕਾਰਾਂ, ਲੰਬੀਆਂ ਲੰਬੀਆਂ ਜਿਹੜੀਆਂ ਕਤਾਰਾਂ ਆਉਂਦੀਆਂ ਪਈਆਂ ਨੇ। ਹਰ ਥਾਂ ਤੇ ਜਾਮ ਜਿਹੜਾ ਤੁਹਾਨੂੰ ਚੰਡੀਗੜ੍ਹ ਵਿੱਚ ਦਿਖੇਗਾ। ਆ ਰਹੀ ਹੈ ਜੀ ਡੀਜ਼ਲ ਦੀ ਦਿੱਕਤ?
हाँ जी, हाँ जी।
कब से ढूंढ रहे हैं आप डीजल?
अभी वहाँ पे ना असल में बस पेट्रोल ही बना।
ਜੀ। ਸੋ ਦਿਖਾਇਆ ਤੁਹਾਨੂੰ ਕਿ ਹਰ ਪਾਸੇ ਜਾਮ, ਨੌਜਵਾਨ ਤਾਂ ਮੋਟਰਸਾਈਕਲ ਰੇੜ ਕੇ ਹੀ ਆ ਰਹੇ ਨੇ। ਸੋ ਮਿਲ ਗਿਆ ਪੈਟਰੋਲ?
नहीं मिला।
क्यों, क्या कह रहे हैं?
खत्म हो गया कह रहे।
ਹੋਰ ਕਿਸੇ ਪੰਪ ਤੇ ਗਏ?
वहाँ गया डड्डू माजरा,
हाँ, क्या कहते?
वहाँ भी खत्म हो गया।
अच्छा, अब पैदल लेके जाओगे?
हाँ जी। हाँ जी, ले जाएंगे पैदल। वहाँ जाना खड़र में भी, खड़र जाना है।
ਅੱਛਾ, ਠੀਕ ਹੈ। ਸੋ ਕਿਸੇ ਨੇ ਖਰੜ ਜਾਣਾ ਹੈ, ਕਿਸੇ ਨੇ ਕਿੱਥੇ ਕੰਮ ਜਾਣਾ। ਭਾਜੀ, ਦਿੱਕਤ ਆ ਰਹੀ ਪੈਟਰੋਲ ਦੀ?
ਪੂਰੀ ਜੀ ਪੂਰੀ, ਮੋਦੀ ਸਰਕਾਰ ਕਰਕੇ ਆ ਰਹੀ ਜੀ ਇਹ ਦਿੱਕਤ।
ਅੱਛਾ, ਡਰਾਈਵਰਾਂ ਨੇ ਜਿਸ ਕਰਕੇ ਸਟ੍ਰਾਈਕ ਕੀਤੀ ਹੈ, ਮੰਗ ਜਾਇਜ਼ ਲੱਗਦੀ ਹੈ?
ਸਰ, ਮੇਰੀ ਗੱਲ ਸੁਣੋ, ਜੇ ਡਰਾਈਵਰ ਕੋਲ 7 ਲੱਖ ਰੁਪਇਆ ਹੋਵੇ, ਕੀ ਮੰਗ ਰੱਖੀ ਹੈ? ਜੇ ਗੱਡੀ ਥੱਲੇ ਆ ਕੇ ਕੋਈ ਬੰਦਾ ਮਰਦਾ ਤਾਂ 7 ਲੱਖ ਡਰਾਈਵਰ ਦੇਗਾ।
ਸਜ਼ਾ ਹੋਊਗੀ ਨਾਲੇ।
ਸਜ਼ਾ 10, ਜੇ ਜਾਂ 7 ਲੱਖ ਦੇ ਦੋ ਜਾਂ 10 ਦਾ ਆਪਣਾ 10 ਸਾਲ ਦੀ ਸਜ਼ਾ ਕੱਟੋ। ਜੇ ਡਰਾਈਵਰ ਬੰਦੇ ਕੋਲ 7 ਲੱਖ ਹੋ ਗਏ, ਉਹ ਆਪਣੀ ਵਿਆਜ ਖਾਊਗਾ।
ਬਿਲਕੁਲ ਠੀਕ ਹੈ।
20,000 ਤਨਖਾਹ ਹੁੰਦੀ ਡਰਾਈਵਰ ਬੰਦੇ ਦੀ, 7 ਲੱਖ ਦੀ ਵਿਆਜ ਆਊ ਮਹੀਨੇ ਦੀ?
ਨਹੀਂ, ਕਦੇ ਵੀ ਨਹੀਂ। ਉਹ ਵੈਸੇ ਕਮਾ ਸਕਦਾ।
7 ਲੱਖ ਜੇ ਉਹਦੇ ਕੋਲ 7 ਲੱਖ ਹੋਵੇ ਡਰਾਈਵਰ ਕੋਲ, ਅਗਲਾ ਡਰਾਈਵਰੀ ਕਿਉਂ ਕਰੇ?
ਹਾਂ।
ਅਗਲਾ ਆਪਣਾ ਕੰਮ ਖੋਲ ਲੇ ਕੋਈ ਹੋਰ।
ਅੱਛਾ, ਡਰਾਈਵਰਾਂ ਨੇ ਆਪਣੀ ਮੰਗ ਮਨਾਉਣ ਲਈ ਇਹ ਤੇਲ ਦੇ ਡਿਪੂ ਘੇਰ ਕੇ ਬੈਠ ਗਏ ਨੇ,
ਤੇਲ ਦੇ ਡਿਪੂ ਕੀ ਚੱਕਾ ਹੀ ਜਾਮ ਕਰਦੇ ਜੀ ਉਹਨਾਂ ਨੇ, ਟਰੱਕ ਚੱਲੇਗਾ ਹੀ ਨਹੀਂ ਸਰ। ਤੇਲ ਦੇ ਡਿਪੂ ਨਹੀਂ ਕਰ ਗੱਡੀਆਂ ਦਾ ਨਹੀਂ,
ਟੀਵੀ ਦੀਆਂ ਗੱਡੀਆਂ ਵੀ ਭੰਨ ਦਿੱਤੀਆਂ ਕਹਿੰਦੇ ਕਈ। ਕੀ ਕਹਿੰਦੇ ਹੋ ਫਿਰ, ਡਰਾਈਵਰਾਂ ਨਾਲੋਂ ਕਿਹਨਾਂ ਨਾਲੋਂ ਤੁਸੀਂ ਫਿਰ?
ਡਰਾਈਵਰਾਂ ਦੇ ਨਾਲ ਹੈ ਜੀ ਅਸੀਂ। ਡਰਾਈਵਰ ਕਿੱਥੋਂ ਦੇਗਾ ਜੀ ਪੈਸਾ ਇੰਨਾ?
ਬਿਲਕੁਲ ਠੀਕ, ਬਿਲਕੁਲ ਠੀਕ।
ਕੋਈ ਆਮ ਆਦਮੀ ਉਹ ਸਿੱਧੀ ਗੱਡੀ ਜਾਂਦੀ ਹੈ, ਡਰਾਈਵਰ ਟਰੱਕ ਦੇ ਮੂਹਰੇ ਆ ਕੇ ਮਰ ਜਾਏਗਾ। ਅਲੱਗ ਕਹੇਗਾ ਮੈਨੂੰ ਤਾਂ ਮੇਰੇ ਘਰ ਤੋਂ 7 ਲੱਖ ਮਿਲ ਜੇ ਪਿੱਛੋਂ।
ਭਈਆਂ ਦਾ ਕੰਮ ਹੈਗਾ, ਕਈ ਇਹੋ ਜਿਹੇ ਹੁੰਦੇ ਆ ਸਰ, ਜਿਹਨਾਂ ਨੂੰ ਪਤਾ ਸਾਡਾ ਮਾਂ ਪਿਓ ਨਹੀਂ ਕੰਮ ਕਰਨ ਜੋਗਾ, ਅਗਲਾ ਚੱਕ ਕੇ ਗੱਡੀ ਥੱਲੇ ਗੇਰ ਦੇਣਗੇ।
ਬਿਲਕੁਲ ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ।
ਖਾਤਾ ਤਾਂ ਡਰਾਈਵਰ ਨੇ ਪੈ ਗਿਆ।
ਇਹ ਜਿਹੜੀ ਪਰੇਸ਼ਾਨੀ ਝੱਲਣੀ ਪੈ ਰਹੀ ਹੈ,
ਇਹ ਤਾਂ ਸਰ ਹਰ ਸਾਲ ਹੀ ਹੁੰਦੀ ਹੈ। ਕਦੇ ਹੋਰ ਪਹਿਲਾਂ ਪੈਸੇ ਹੀ ਲਾਈਨਾਂ 'ਚ ਲੱਗੇ ਰਹੇ, ਅੱਜ ਪੈਟਰੋਲ ਦੀਆਂ ਲਾਈਨਾਂ 'ਚ ਲੱਗ ਜਾਓ।
ਬਿਲਕੁਲ ਠੀਕ ਹੈ। ਦਿੱਕਤ ਆ ਰਹੀ ਸਰਦਾਰ ਸਾਹਿਬ?
ਬਹੁਤ ਜ਼ਿਆਦਾ।
ਕਿੱਥੇ ਕਿੱਥੇ ਜਾ ਕੇ ਆਏ ਹੋ?
ਮੋਹਾਲੀ ਤੋਂ ਆਏ ਜੀ, ਤੁਹਾਡੇ ਆਉਂਦੇ।
ਅੱਛਾ, ਤੇ ਲੱਗਦਾ ਮਿਲ ਜਾਏਗਾ?
ਸਾਰੇ ਪਾਸੇ ਇਹੀ ਹਾਲ ਹੈ।
ਲੱਗਦਾ ਇੱਥੇ ਮਿਲ ਜਾਏਗਾ? ਇੱਥੇ ਵੀ ਬੰਦ ਦੱਸ ਰਹੇ ਹੈ।
ਦੇਖੋ, ਮਾਰਦੇ ਟਰਾਈ ਮਾਰਦੇ ਆ।
ਅੱਛਾ, ਕੰਮ ਕੁਮ ਛੱਡ ਕੇ ਲੱਗੇ ਹੋਏ ਹੋ ਤੇਲ ਲੈਣ?
ਉਹ ਤੇਲ ਦੇ ਸਵੇਰ ਦੇ ਲੱਭਦੇ ਪਏ ਆ।
ਬਿਲਕੁਲ ਠੀਕ ਹੈ। ਸੋ ਲਗਾਤਾਰ ਕੀ 2 ਵੀਲਰ, ਕੀ 3 ਵੀਲਰ, ਕੀ 4 ਵੀਲਰ, ਸਭ ਇੱਕੋ ਚੀਜ਼ ਮੰਗ ਰਹੇ। ਸਰਦਾਰ ਸਾਹਿਬ, ਕਿੰਨੀ ਕੁ ਦਿੱਕਤ ਆ ਰਹੀ ਪੈਟਰੋਲ ਦੀ?
ਬਹੁਤ ਜ਼ਿਆਦਾ ਦਿੱਕਤ।
ਹੋਰ ਕਿਤੇ ਜਾ ਕੇ ਆਏ ਪੰਪ ਤੇ?
ਹਾਂਜੀ।
ਕੀ ਕਹਿੰਦੇ ਫਿਰ?
33 ਵੀ ਤੋਂ ਲੰਬੀ ਲਾਈਨ ਲੱਗੀ ਹੋਈ ਹੈ।
ਅੱਛਾ, ਉੱਥੋਂ ਦੇਖ ਕੇ ਵਾਪਸ ਆ ਗਏ।
ਹਾਂਜੀ।
ਅੱਛਾ, ਇੱਥੇ ਮਿਲ ਜਾਏਗਾ? ਇੱਥੇ ਵੀ ਬੰਦ ਹੀ ਹੈ।
ਪਤਾ ਨਹੀਂ, ਹਾਂਜੀ, ਮੈਂ ਤਾਂ ਇਹੀ ਉਮੀਦ ਤੇ ਆਇਆ ਸੀਗਾ ਕਿ ਮਿਲ ਜਾਏਗਾ, ਹੁਣ ਨਹੀਂ ਮਿਲੇਗਾ ਫਿਰ।
ਅੱਛਾ, ਡਰਾਈਵਰਾਂ ਦੀ ਮੰਗ ਜਾਇਜ਼ ਲੱਗਦੀ ਹੈ ਜਿਸ ਕਰਕੇ ਸਟ੍ਰਾਈਕ ਹੋਈ ਹੈ?
ਨਹੀਂ।
ਠੀਕ ਹੈ, ਜਾਇਜ਼ ਨਹੀਂ ਲੱਗਦੀ।
ਹਿਊਮਨ ਲਾਈਫ की तो वैल्यू तो होनी चाहिए।
ਹਾਂ, ਇਨਸਾਨੀ ਜ਼ਿੰਦਗੀ ਦੀ।
ਇਸ ਤਰ੍ਹਾਂ ਥੋੜੀ ਨਾ ਕਿ ਤੁਸੀਂ ਮਾਰ ਕੇ ਭੱਜ ਜਾਓਗੇ।
ਹਾਂ, ਬਿਲਕੁਲ ਠੀਕ ਹੈ। ਸੋ ਹਰ ਕੋਈ ਅਵੇਅਰ ਹੈਗਾ ਵੀ ਹੋ ਕੀ ਰਿਹਾ ਹੈ। ਕੋਈ ਕਹਿੰਦਾ ਠੀਕ ਹੈ ਜੀ, ਡਰਾਈਵਰ ਕਿੱਥੋਂ ਭਰਨਗੇ, ਕੋਈ ਕਹਿੰਦਾ ਬਈ ਇਨਸਾਨੀ ਜ਼ਿੰਦਗੀ ਹੈ, ਕੋਈ ਵੀ ਜੇ ਖਤਮ ਹੋਵੇ ਤਾਂ ਪਨਿਸ਼ਮੈਂਟ ਤਾਂ ਮਿਲਣੀ ਚਾਹੀਦੀ ਹੈ। ਕਿੰਨੀ ਕੁ ਦਿੱਕਤ ਆ ਰਹੀ ਜੀ ਪੈਟਰੋਲ ਦੀ?
ਤਾਂ modi ਨੂੰ ਪੁੱਛਣਾ ਪੈਣਾ ਹੁਣ ਤਾਂ ਮੈਨੂੰ ਦਿੱਕਤ ਹੈ।
ਅੱਛਾ।
ਜਿਨ੍ਹਾਂ ਨੇ ਸਟ੍ਰਾਈਕ ਕਰੀ ਉਹਨਾਂ ਨੇ ਵੋਟਾਂ ਪਾਈਆਂ।
ਅੱਛਾ, ਕੀ ਲੱਗਦਾ ਡਰਾਈਵਰਾਂ ਦੀ ਮੰਗ ਜਾਇਜ਼ ਹੈ?
ਮੰਗ ਤਾਂ ਸਾਰਾ ਦੀ ਜਾਇਜ਼ ਸੀ, ਕਿਸਾਨਾਂ ਦੀ ਵੀ ਤਾਂ ਜਾਇਜ਼ ਸੀ।
ਉਹ ਤਾਂ ਚਲੋ ਸਾਲ ਬਾਅਦ ਮੰਨ ਗਏ ਸੀ, ਪਰ ਲਾਗੂ ਨਹੀਂ ਹੋਈਆਂ ਹਾਲੇ।
ਸਾਲ ਬਾਅਦ ਹੀ ਮੰਨੇ ਸੀ ਉਹ, ਹੁਣ ਵੀ ਸਾਲ ਬਾਅਦ ਹੀ ਮੰਨੂਗੇ।
ਹਾਂ, ਅੱਛਾ, ਮੰਨਦੇ ਹੋ ਪੰਪਾਂ ਤੇ ਤੇਲ ਖਤਮ ਹੋ ਸਕਦਾ ਇਦਾਂ?
ਨਹੀਂ, ਉਹ ਨਹੀਂ ਕਰਦਾ।
ਫਿਰ ਇਹ ਕੀ ਬਲੈਕ ਕਰਨਗੇ?
ਪਤਾ ਨਹੀਂ ਕਿਆ ਕਰਨਾ।
ਅੱਛਾ, ਡਰਾਈਵਰਾਂ ਵੱਲੋਂ ਤੇਲ ਦੇ ਡਿਪੂ ਘੇਰ ਕੇ ਬਹਿ ਜਾਣਾ ਆਪਣੀ ਮੰਗ ਮਨਾਉਣ ਲਈ ਵੀ ਪਬਲਿਕ ਨੂੰ ਤੰਗ ਕਰੀਏ, ਪਬਲਿਕ ਤੰਗ ਹੋ ਰਹੀ ਨਾ ਉਹਦੇ ਨਾਲ।
ਪਤਾ ਨਹੀਂ ਕੰਮ।
ਫਿਰ ਇਹ
ਪਰ ਕਿਹਨੇ ਕਰਿਆ, ਕਿਹਨੇ ਤੰਗ,
ਸਰਕਾਰ ਨੇ,
ਕਿਹਨੇ ਕਰਿਆ ਭਾਈ?
ਪਰ ਲੱਗਦਾ ਨਹੀਂ ਹੈ।
ਪਾਰਲੀਮੈਂਟ ਚ ਅੱਧੇ ਰੂਲ ਪਾਸ ਕਰ ਦਿੰਦੇ, ਸਾਲਾ ਕੋਈ ਪੁੱਛਦਾ ਹੀ ਨਹੀਂ।
ਨਹੀਂ, ਪਰ ਉਹਦੇ 'ਚ ਇਹ ਹੈ ਨਾ, ਪੁਲਿਸ ਸਰਕਾਰ ਨੇ ਇਹ ਚੀਜ਼ ਦੇਖੀ, ਕਹਿੰਦੇ ਵੀ ਕਈ ਕ੍ਰਿਮੀਨਲ ਨੇ ਧੰਦਾ ਬਣਾ ਲਿਆ ਵੀ ਐਕਸੀਡੈਂਟ 'ਚ ਬੰਦਾ ਮਾਰ ਦੋ, ਗੋਲੀ ਨਾ ਮਾਰੋ।
ਹੁਣ ਜਿਹੜੇ ਉਹ ਵੀ ਤਾਂ ਦੇਖੋ ਨਾ, ਜਿਹੜੇ ਬੰਦੇ ਨਾਰਮਲ ਹੈ।
ਪਲੱਸ ਮਾਈਨਸ ਤਾਂ ਦੋਨੋਂ ਪਾਸੇ ਆ। ਫਿਰ ਤੁਸੀਂ ਹੁਣ ਪਰੇਸ਼ਾਨ ਹੋਵੋਗੇ, ਪਤਾ ਨਹੀਂ ਕਿੰਨੇ ਦਿਨ ਹੋਣਾ ਪੈਣਾ
ਹੋਣਾ ਹੀ ਪੈਣਾ।
ਜੀ।
ਉਹ ਤਾਂ ਜਿਨ੍ਹਾਂ ਨੇ ਵੋਟਾਂ ਪਾਈਆਂ ਉਹਨਾਂ ਨੇ ਪਰੇਸ਼ਾਨ ਕਰਤਾ ਨਾ।
ਚੁਣਨ ਵਾਲੇ ਅਸੀਂ ਉਹ ਲੋਕ ਸੀ ਹੈ।
ਮੈਂ ਤਾਂ ਨਹੀਂ ਚੁਣਿਆ।
ਅੱਛਾ, ਫਿਰ ਤੁਸੀਂ ਨਹੀਂ ਆਉਂਦੇ।
ਜਿਨ੍ਹਾਂ ਨੇ ਚੁਣਿਆ, ਜਿਹੜੇ ਜਿਹੜੇ ਵੀ ਸਟ੍ਰਾਈਕ ਕਰਕੇ ਬੈਠੇ ਉਹਨਾਂ ਨੇ ਹੀ ਚੁਣਿਆ ਵੀਰੇ।
ਠੀਕ ਹੈ,
ਆਬਾਦੀ ਤਾਂ ਉਹਨਾਂ ਦੀ ਜ਼ਿਆਦਾ ਹੈ।
ਭੁਗਤਾ ਵੀ ਰਹੇ ਹੈ।
ਆਪ ਹੀ ਭੁਗਤ ਰਹੇ ਹੁਣ। ਹੁਣ ਕਹਿੰਦੇ 10 ਸਾਲ ਕਿੱਦਾਂ ਅੰਦਰ ਰਹਿ ਲਈਏ।
ਠੀਕ ਹੈ, ਬਿਲਕੁਲ ਠੀਕ ਹੈ। ਸੋ ਏਦਾਂ ਦੀ ਸਥਿਤੀ ਜਿਹੜਾ ਹੈਗੀ ਹੈ ਕਿ ਪੰਪਾਂ ਦੇ ਹਾਲਾਤ ਹਰ ਪੰਪ ਤੇ ਇਹੀ ਨੇ। ਮੈਡਮ, ਆਪਕੀ ਪੈट्रोल के लिए मिला? किसी और पंप पे गए थे?
नहीं, बहुत भीड़ लगी हुई है, कहीं नहीं मिला।
तो यहाँ भीड़ है कि नहीं?
यहाँ पे भी भीड़, इससे ज्यादा भीड़ है।
तो फिर अब क्या करोगे?
इधर मिलेगा तो डलवाएंगे ना, एक्टिवा खड़ी कर देंगे, साइकिल चलाएंगे।
ठीक है। अच्छा, पता है ये क्यों हुई है स्ट्राइक?
ਅੱਛਾ, ਕੀ ਕਹਿੰਦੇ ਹੋ ਭਾਜੀ, ਦਿੱਕਤ ਆ ਰਹੀ ਪੈਟਰੋਲ ਦੀ?
दिक्कत आ रही है, ये ट्रकों ने हड़ताल की है तो modi ने एक रूल बनाया है कि ये जो ट्रक ड्राइवर हैं वो क्या कहते हैं, अगर एक्सीडेंट होता है तो खुद जिम्मेवार होंगे। तो इसके अवेज में उन्होंने ट्रक हड़ताल वालों ने ये फैसला किया कि हड़ताल करो और इसको क्या कहते हैं, जो कानून है जो बनाया जो भी है उसको वापस लिया जाए।
बिल्कुल ठीक है।
तो इसके अवेज में ये हड़ताल हो रही है।
मांग जायज लगती है ड्राइवरों की?
वैसे तो देखो जायज नहीं है, क्योंकि जितने भी दारू पी के या किसी हाथ में एक्सीडेंट का कारण तो ड्राइवर ही होते हैं। कि आगे से मारे, पीछे से मारे, नशे मारे, कैसे भी है। नॉर्मली ड्राइविंग में क्या कहना गलती कम होती है, कुछ गलती तो ड्राइवर की है। गाड़ी रोड पे चल रही है तो ड्राइवर की गलती है।
तो ड्राइवर तो मान नहीं रहे इस चीज को।
तो वो मानेंगे क्यों, वो अपने जो है गलत काम को क्यों छोड़ेंगे?
अब उन्होंने तेल के डिपो घेर लिए हैं।
तो उससे ये है उनको शायद क्या कहते हैं जो तेल की सप्लाई है वो गाड़ियों से ही है, ट्रकों से ही है। तो शायद सरकार झुक जाए इसके लिए।
बिल्कुल ठीक है। झुक जाएगी क्या लगता है?
नहीं।
ਬਿਲਕੁਲ ਠੀਕ ਹੈ। ਸੋ ਲੋਕ ਪਰੇਸ਼ਾਨ ਵੀ ਹੋ ਰਹੇ ਨੇ ਕਿ ਸੋ ਕੇਂਦਰ ਸਰਕਾਰ ਕਾਨੂੰਨ ਬਣਾਉਂਦੀ ਹੈ ਕਿ ਸੜਕ ਹਾਦਸੇ 'ਚ ਜੇ ਬੰਦਾ ਮਾਰਦੇ ਆ ਤਾਂ ਮਾਰਨ ਵਾਲਾ 7 ਲੱਖ ਦੇ ਜੁਰਮਾਨੇ ਦਾ ਭਰਨ ਦਾ ਰਵਾਦਾਰ ਤੇ 10 ਸਾਲ ਕੈਦ ਕੱਟਣ ਦਾ ਰਵਾਦਾਰ ਹੋਵੇਗਾ। ਡਰਾਈਵਰ ਤੈਸ਼ ਚ ਆਉਂਦੇ ਨੇ, ਗੁੱਸੇ ਚ ਆਉਂਦੇ ਨੇ, ਦੇਸ਼ ਭਰ ਦੇ ਪੈਟਰੋਲ ਡਿਪੂ ਘੇਰ ਕੇ ਬਹਿ ਜਾਂਦੇ ਨੇ। ਇਸ ਕਰਕੇ ਪੈਟਰੋਲ ਦੀ ਕਿੱਲਤ ਆ ਚੁੱਕੀ ਹੈ। ਕਮੋਬੇਸ਼ ਸਾਡੇ ਹਰ ਸੂਬੇ ਦੇ ਵਿੱਚ, ਦੇਸ਼ ਦੇ 29 ਸੂਬਿਆਂ 'ਚ ਇਹ ਸਥਿਤੀ ਤੁਹਾਨੂੰ ਅੱਜ ਦੇਖਣ ਨੂੰ ਮਿਲ ਰਹੀ ਹੈਗੀ ਹੈ। ਲੰਮੀਆਂ ਕਤਾਰਾਂ, ਲੋਕ ਕੰਮਕਾਰ ਛੱਡ ਕੇ ਸਿਰਫ ਪੈਟਰੋਲ ਤੇ ਡੀਜ਼ਲ ਆਪਣੇ ਵਾਹਨਾਂ ਵਿੱਚ ਭਰਵਾਉਣ ਲੱਗੇ ਹੋਏ ਨੇ। ਹਰ ਕੋਈ ਪਰ ਨਿਰਾਸ਼ ਪਰਤ ਰਿਹਾ। ਕਿੰਨੀ ਕੁ ਛੇਤੀ ਅਮਿਤ ਸ਼ਾਹ ਜਾਂ modi ਇਸ ਮਸਲੇ ਦਾ ਹੱਲ ਕਰਦੇ ਨੇ, ਦੇਖਣਾ ਬਾਕੀ ਹੈ। ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਧੰਨਵਾਦ।
जिसे होगा ज्ञान वही करेगा समाधान। हम कहते नहीं, करके दिखाते हैं। हमसे पहले काम करने वाले को मुंह मांगा इनाम। दुआ तावीजों द्वारा किया कराया। घर में खून के छींटे आना, चंद मिनटों में खत्म। ग्रह क्लेश, काम कारोबार में बंदिश, मनचाही शादी में रुकावट, सौतन दुश्मन से छुटकारा, संतान का ना होना या होकर मर जाना, प्यार में धोखा खा चुके प्रेमी प्रेमिका, एक बार फोन अवश्य करें।